ਕੁਝ ਲੱਗਾ ਹੋਇਆ, ਬਟ ਜਨਤਾ ਲਈ ਕੀ ਸੁਵਿਧਾ ਹੈ? ਜਨਤਾ ਲਈ ਤਾਂ ਪੱਖਾ ਵੀ ਨਹੀਂ ਹੈਗਾ, ਤੁਸੀਂ ਬਾਹਰ ਚੈੱਕ ਕਰੋ ਨਾ।
ਤੇ ਇੱਥੇ ਦੇਖੋ, ਮੈਂ ਤਾਂ ਤੁਹਾਨੂੰ ਉਹੀ ਪਹਿਲਾਂ ਵੀ ਇਹ ਗੱਲ ਕਹੀ ਕਿ ਇੱਥੇ ਕਈ ਬੰਦੇ ਦਿਹਾੜੀਆਂ ਛੱਡ ਕੇ ਆਏ ਹੋਏ ਆਪਣੀਆਂ ਕੰਮਾਂ ਇੱਥੇ ਜੋ ਲਾਇਸੈਂਸ ਦੇ ਚੱਕਰ 'ਚ ਆਏ ਨੇ ਤੇ ਬਹੁਤ ਖੱਜਲ ਖੁਆਰੀ ਭਾਜੀ।
ਆ ਜਨਤਾ ਲਈ ਪੱਖੇ ਦੇਖੋ, ਟੁੱਟੇ ਪੱਖੇ ਲੱਗੇ, ਇੱਕ ਵੀ ਚੱਲ ਨਹੀਂ ਰਿਹਾ। ਇਹ ਕੈਮਰੇ 'ਚ ਤੁਸੀਂ ਦਿਖਾਓ ਆਪਣੇ ਕੈਮਰਿਆਂ 'ਚ ਸਵੇਰ।
ਸੈਟੀਸਫਾਈਡ ਕਰਨਾ ਹੈ ਕੋਈ ਕੋਈ ਬੰਦਾ ਇੱਥੇ ਕਿ ਸੁਵਿਧਾ ਇੱਕ ਹੋਣੀ ਚਾਹੀਦੀ, ਸੁਵਿਧਾ ਨਾ ਜੇ ਇੱਕ ਸੁਵਿਧਾ ਵਰਡ ਬਣਿਆ ਨਾ, ਉਹ ਨਾਮ ਦੀ ਚੀਜ਼ ਵੀ ਹੋਣੀ ਚਾਹੀਦੀ ਹੈ।
ਡਰਾਈਵ ਵਾਸਤੇ ਖੜੇ ਹੈਗੇ ਆ, ਕਾਰ ਦੀ ਡਰਾਈਵ ਵਾਸਤੇ।
ਮੈਂ ਚੌ ਸੱਤਵੀਂ ਵਾਰੀ ਆ ਚੁੱਕਿਆ ਇੱਥੇ।
ਸੱਤਵੀਂ ਵਾਰੀ ਆ ਚੁੱਕੇ? ਸੱਤਵੀਂ ਵਾਰੀ ਬ- ਕੀ ਹੋਇਆ, ਬਣਿਆ ਕਿ ਨਹੀਂ?
ਨਾ ਨਾ ਨਾ, ਜੋ ਸਾਡਾ ਸਿਸਟਮ ਖਰਾਬ, ਸਿਸਟਮ ਖਰਾਬ, ਕੈਮਰੇ ਖਰਾਬ।
ਸਿਸਟਮ ਖਰਾਬ ਆ, ਮਤਲਬ ਇਹਦਾ ਕੀ ਕੁਐਸਚਨ ਮਾਰਕ ਹੋਇਆ?
ਉਸੇ ਕੇ ਸਰ ਕੋਈ ਜਵਾਬ ਨਹੀਂ ਦਿੰਦੇ।
ਮਾਨ ਸਾਹਿਬ ਆ, ਉਹਨਾਂ ਨੂੰ ਦੇਖਣਾ ਚਾਹੀਦਾ ਵੀ ਜਨਤਾ ਕਿਆ ਤੁਹਾਡੀ ਨੌਕਰ ਥੋੜੀ ਲੱਗੀ ਹੋਈ ਹੈ।
ਤੇ ਮੈਨੂੰ ਕੋਈ ਰਾਹ ਨਹੀਂ ਪਾਉਂਦੇ। ਮੈਂ ਉਹ ਮੈਨੂੰ ਕਹਿੰਦੇ ਸਕੂਟਰ ਦੀ ਬਾਈਕ ਦਾ ਨਹੀਂ ਦਿੱਤਾ। ਮੈਂ ਕਿਹਾ ਕੈਂਸਲ ਕਰ ਦਿਓ ਜੀ ਬਾਈਕ ਦਾ, ਜਦ ਕਿ ਮੈਂ ਕਾਰ ਦਾ ਲਾਇਸੈਂਸ ਮੇਰਾ, ਮੈਂ ਰੋਜ਼ ਸਵਾ ਸਾਲ ਹੋ ਗਿਆ ਜੀ ਮੈਨੂੰ, ਮੇਰਾ ਲਾਇਸੈਂਸ ਨਹੀਂ ਆਉਂਦਾ।
ਟੈਕਸ ਤਾਂ ਜੀ ਖੂਹ 'ਚ ਜਾ ਰਿਹਾ, ਪੰਜਾਬੀ 'ਚ ਗੱਲ ਉਹ ਤਾਂ ਟੈਕਸ ਤਾਂ ਖੂਹ 'ਚ ਜਾ ਰਿਹਾ।
ਖੱਜਲ ਖੁਆਰ ਹੋਣਾ।
ਪਹਿਲਾਂ ਵੀ ਪੂਰੀ ਕੰਮ ਤੋਂ ਛੁੱਟੀ ਲੈ ਕੇ ਆਈਦਾ ਆ, ਪਹਿਲਾਂ ਵੀ ਇੱਕ ਛੁੱਟੀ ਲੈ ਕੇ ਆਏ ਆ, ਅੱਜ ਵੀ ਦਿਹਾੜੀ ਲਾ ਕੇ ਤੁਰ ਕੇ ਪੂਰੀ ਛੁੱਟੀ ਲੈ ਕੇ ਇੱਥੇ ਬੈਠੇ ਸਵੇਰ ਦੇ ਨੌ ਵਜੇ ਤੇ ਹੁਣ ਚਾਰ ਵਜੇ ਨੂੰ ਆ ਗਏ।
ਅਗਰ ਅਸੀਂ ਲੋਕ ਅੱਜ ਵੀਹ ਵੀਹ ਸਾਲ ਤੋਂ ਸਾਡੇ ਲਾਇਸੈਂਸ ਬਣੇ, ਅੱਜ ਐਕਸਪਾਇਰ ਹੋ ਗਏ, ਹੁਣ ਇਹ ਸਾਨੂੰ ਕਹਿੰਦੇ ਦੁਬਾਰਾ ਟਰਾਈਆਂ ਦਿਓ, ਦੁਬਾਰਾ ਲਾਇਸੈਂਸ ਰੀਨਿਊ ਕਰਾਉਣ ਲਈ ਟਰਾਈਆਂ ਦਿਓ। ਮਤਲਬ ਵੀਹ ਸਾਲ 'ਚ ਅਸੀਂ ਕਾਰ ਚਲਾਣੀ ਭੁੱਲ ਗਏ।
ਇੱਥੇ ਡਰਾਈਵਿੰਗ ਪਾਸ ਹੋ ਗਈ ਤੇ ਮੇਰਾ ਲਾਇਸੈਂਸ ਨਹੀਂ ਆਇਆ ਆਪਣੀ ਬੇਟੀ ਦਾ, ਨਿਧੀ ਸੂਦ ਨਾਮ ਆ ਉਹਦਾ, ਤੇ ਬੜਾ ਮੈਂ ਚੱਕਰ ਕੱਢ ਕੱਢ ਕੇ ਥੱਕ ਗਿਆ ਜੀ ਮੈਂ ਇੱਥੇ।
ਵਾਸ਼ਰੂਮ ਦੀ ਸੁਵਿਧਾ ਨਹੀਂ ਹੈਗੀ।
ਵਾਸ਼ਰੂਮ ਵੀ ਨਹੀਂ ਹੈਗਾ।
ਪਾਣੀ ਪਾਣੀ ਤੱਕ ਤਾਂ ਬਹੁਤ ਦੂਰ, ਤੁਸੀਂ ਅੰਦਰ ਜਾ ਕੇ ਅੰਦਰ ਵੜਨ ਨਹੀਂ ਹੁੰਦਾ, ਐਂਟਰ ਨਹੀਂ ਕਰ ਹੁੰਦਾ ਉੱਥੇ ਵਾਸ਼ਰੂਮ ਦਾ।
ਅੱਛਾ।
ਬਹੁਤ ਬੁਰਾ ਹਾਲ ਆ।
ਮੈਂ ਕਿਹਾ ਜਦ ਮੈਂ ਕੈਂਸਲ ਕਰਕੇ ਗਿਆ।
ਖੱਜਲ ਖੁਆਰ ਹੋ ਰਹੇ ਤੁਸੀਂ ਗਰਮੀ ਦੇ ਵਿੱਚ।
ਭਾਜੀ, ਮੈਂ ਅੱਜ ਦਾ ਮੈਂ ਦਸ ਗੇੜੇ ਮਾਰ ਚੁੱਕਾ ਜੀ ਇੱਥੇ, ਕੋਈ ਸੁਣਵਾਈ ਨਹੀਂ ਹੈ ਇੱਥੇ।
ਤੁਸੀਂ ਕੱਲ ਨੂੰ ਆਇਓ, ਹੁਣ ਕਹਿੰਦੇ ਦੁਬਾਰਾ ਅਪਾਇੰਟਮੈਂਟ ਲਓ, ਫੇਰ ਆ ਕੇ ਫੇਰ ਆ ਕੇ ਧੱਕੇ ਖਾਓ ਇੱਥੇ।
Ludhiana ਦੇ ਟੈਸਟਿੰਗ ਡਰਾਈਵਿੰਗ ਸੈਂਟਰ ਦੇ ਅੱਜ ਤੁਹਾਨੂੰ ਅ, ਹਾਲਾਤ ਦਿਖਾਵਾਂਗੇ, ਜਿੱਥੇ ਕਿ ਲੋਕਾਂ ਦੇ ਵੱਲੋਂ ਕਾਫੀ ਖੱਜਲ ਖੁਆਰ ਹੋਣਾ ਪੈ ਰਿਹਾ ਵਾ ਤੇ ਹੁਣ ਲੋਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅਸੀਂ ਫੋਰ ਵੀਲਰ ਦਾ ਟੈਸਟ ਟੈਸਟ ਦੇਣ ਆਏ ਸੀਗੇ ਤੇ ਪਰ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਵਾ ਕਿ ਕੈਮਰੇ ਜਿਹੜੇ ਕੀ ਹੈ ਖਰਾਬ ਹੋ ਚੁੱਕੇ ਨੇ। ਪਰ ਲੋਕਾਂ ਲੋਕ ਜਿਹੜੇ ਆ ਕਹਿ ਰਹੇ ਨੇ ਕਿ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਹੋ ਗਈ ਹੈ, ਹੁਣ ਖੱਜਲ ਖੁਆਰ ਹੋ ਰਹੇ ਹਾਂ ਅਤੇ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੋਈ ਵੀ ਪਾਣੀ ਦੀ ਸੁਵਿਧਾਵਾਂ ਇੱਥੇ ਨਹੀਂ ਹਨ। ਦੇਖ ਸਕਦੇ ਹੋ ਹਾਲਾਤ, ਹਾਲਾਂਕਿ ਪੇਂਟ ਵਗੈਰਾ ਹੋ ਰਿਹਾ ਵਾ, ਰੈਨੋਵੇਸ਼ਨ ਅੰਦਰ ਹੋ ਰਹੀ ਹੈ। ਦੇਖ ਸਕਦੇ ਹੋ ਕਿ ਅ, ਪ੍ਰਸ਼ਾਸਨ ਜਿਹੜਾ ਕੀ ਹੈ ਅੰਦਰ ਆਪਣਾ ਬੈਠਾ ਹੋਇਆ ਵਾ। ਤੁਹਾਨੂੰ ਅ, ਸੁਵਿਧਾ ਅ, ਜੇਕਰ ਗੱਲ ਕਰੀਏ ਬਾਥਰੂਮ ਦੀ ਤੇ ਬਾਥਰੂਮ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਹੋਏ ਪਏ ਬਾਥਰੂਮ ਦੇ। ਹਾਲਾਂਕਿ ਦੇਖ ਸਕਦੇ ਹੋ ਕਿ ਇੱਥੇ ਪੇਂਟ ਵਗੈਰਾ ਤਾਂ ਚੱਲਦਾ ਪਿਆ, ਰੈਨੋਵੇਸ਼ਨ ਤਾਂ ਚੱਲਦੀ ਵੀ, ਪਰ ਬਾਥਰੂਮ ਜਲਦ ਤੋਂ ਜਲਦ ਲੋ- ਇਸ ਦੇ ਅੰਦਰੋਂ ਪੇਂਟ ਤਾਂ ਹੋ ਗਿਆ ਵਾ, ਕਿਉਂ ਪ੍ਰਸ਼ਾਸਨ ਜਿਹੜਾ ਕੀ ਹੈ ਕੁੰਭਕਰਨ ਦੀ ਨੀਂਦ ਦੇ ਵਿੱਚ ਡੁੱਬਿਆ ਹੋਇਆ ਵਾ, ਸੋ ਰਿਹਾ ਵਾ। ਦੇਖ ਸਕਦੇ ਹੋ ਕਿ ਲੋਕ ਖੱਜਲ ਖੁਆਰ ਹੋ ਰਹੇ ਨੇ। ਇਹਦੀ ਤਪਦੀ ਗਰਮੀ ਦੇ ਵਿੱਚ ਲੋਕ ਅ, ਆਪਣੀ ਕੰਮਕਾਰ ਨੂੰ ਛੱਡ ਕੇ ਲਾਇਸੈਂਸ ਬਣਾਉਣ ਆਉਂਦੇ ਪਏ ਨੇ, ਆਪਣਾ ਬਣਾਉਣ ਆਉਂਦੇ ਪਏ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਸ- ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਨਜ਼ਰ ਆਉਂਦਾ ਪਿਆ ਵਾ। ਦੇਖ ਸਕਦੇ ਹੋ ਪੱਖਿਆਂ ਦੇ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹੋਏ ਪਏ ਨੇ। ਹਾਲਾਂਕਿ ਅ, ਲੋਕਾਂ ਨੂੰ ਕਾਫੀ ਅ, ਖੱਜਲ ਖੁਆਰ ਦਾ ਖੱਜਲ ਖੁਆਰ ਹੋ ਰਹੀ ਹੈ ਤੇ ਕਾਫੀ ਦਿੱਕਤ ਪਰੇਸ਼ਾਨੀਆਂ ਸਾਹਮਣਾ ਜਿਹੜੀ ਕੀ ਹੈ ਕਰਨਾ ਪੈ ਰਿਹਾ ਵਾ। ਗੱਲਬਾਤ ਕਰਦੇ ਹਾਂ ਆਰਟੀਓ ਕੁਲਦੀਪ ਅ, ਕੁਲਦੀਪ ਅ, ਨਾਲ, ਕੀ ਉਹਨਾਂ ਦਾ ਕਹਿਣਾ ਵਾ, ਕਿਉਂ ਇਹ ਲੋਕ ਖੱਜਲ ਖੁਆਰ ਹੋ ਰਹੇ ਨੇ, ਕੀ ਐਸਾ ਅ, ਕਾਰਨ ਹੈ ਜੋ ਕਿ ਕੈਮਰੇ ਜਿਹੜੇ ਕੀ ਹੈ ਬੰਦ ਹੋ ਗਏ ਨੇ। ਨਾਮ ਹੈ ਸਰ ਤੁਹਾਡਾ?
ਖੜੇ ਹੈਗੇ। ਸੰਜੀਵ ਸ਼ਰਮਾ ਭਾਜੀ।
ਅ, ਕੀ ਹੋਇਆ ਇੱਥੇ ਮਾਮਲਾ?
ਆ ਮੇਰੇ ਬੇਟੇ ਦਾ ਭਾਜੀ ਉਹ ਲਾਇਸੈਂਸ ਸਵੇਰ ਦੇ ਆਏ ਆ ਭਾਜੀ, ਕੰਮ ਦੇ ਉੱਤੋਂ ਛੱਡ ਕੇ, ਕੰਮ ਦੇ ਛੱਡ ਕੇ ਬੈਠੇ ਆ ਭਾਜੀ।
ਹਾਂ,
ਸਵੇਰ ਦੇ ਕਹੀ ਜਾਂਦੇ ਕੈਮਰਾ ਖਰਾਬ ਆ, ਕੈਮਰਾ ਖਰਾਬ ਆ, ਬਸ ਅੰਦਰ ਹੀ ਉਹ ਕਹੀ ਜਾਂਦੇ ਹੈਗੇ, ਬਾਰ-ਬਾਰ ਪੁੱਛੀ ਜਾਂਦੇ ਆ।
ਕੌਣ ਕਹਿ ਰਿਹਾ ਕੈਮਰਾ ਖਰਾਬ ਆ?
ਭਾਜੀ ਇੱਥੇ ਘੁੰਮਦੇ ਪਏ, ਉਹਨਾਂ ਨੂੰ ਬਾਰ-ਬਾਰ ਪੁੱਛੀ ਜਾਂਦੇ ਕਿ ਉਹ ਇਹੀ ਕਹੀ ਜਾਂਦੇ ਕੈਮਰਾ ਖਰਾਬ ਆ ਜੀ, ਕੈਮਰਾ ਖਰਾਬ ਆ। ਕਾਫੀ ਟਾਈਮ ਤੇ ਹਰਾਸਮੈਂਟ ਕੀਤੀ ਪਈ।
ਇਹ ਭਾਈ ਸਾਹਿਬ ਕੌਣ ਨੇ?
ਇਹ ਵੀ ਇਹ ਵੀ ਇੱਥੇ ਇਹਨਾਂ ਦੇ EMPLOYEES ਹੋਣੇ ਆ ਭਾਜੀ।
EMPLOYEES ਨੇ।
ਹਾਂਜੀ, ਇਹਨਾਂ ਦੇ EMPLOYEES ਆ ਭਾਜੀ। ਆ ਬਾਰ-ਬਾਰ ਇਹੀ ਕਹੀ ਜਾਂਦੇ।
ਇਹ ਹੋਰ ਹੋਰ ਕਿੰਨੇ ਕੁ ਜਾਣੇ ਖੱਜਲ ਖੁਆਰ ਹੋ ਰਹੇ ਨੇ?
ਉਹ ਬਹੁਤ ਜਣੇ ਖੱਜਲ ਖਵਾਰ ਹੋ ਕੇ ਗਏ ਜੀ।
ਆਓ ਗੱਲਬਾਤ ਤੋਂ ਬਿਲਕੁਲ।
ਉਹ ਦੇਖੋ ਮੈਡਮ ਕਾਫੀ ਦੇਰ ਦੇ ਖੜੇ ਹੈਗੇ ਵਿਚਾਰੇ, ਉਹਨਾਂ ਉਹਨਾਂ ਨੂੰ ਮੈਡਮ ਵੀ ਖੜੇ ਹੈਗੇ ਕਾਫੀ ਦੇਰ ਦੇ, ਉਹਨਾਂ ਨੂੰ ਵੀ ਇਹੀ ਕਹੀ ਜਾਂਦੇ ਹੈਗੇ ਕੈਮਰਾ ਖਰਾਬ ਆ, ਕੈਮਰਾ ਖਰਾਬ ਆ, ਪੰਜ ਮਿੰਟ ਬਾਅਦ ਠੀਕ ਹੋ ਜਾਊ, ਦਸ ਮਿੰਟ ਬਾਅਦ ਠੀਕ ਹੋ ਜਾਊਗਾ।
ਹਾਂ ਹਾਂ,
ਫਿਰ ਇਹ ਹੁਣ ਕਰ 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 ਕਰਾ ਕੇ ਹੁਣ ਸਾਨੂੰ ਇਹੀ ਜਵਾਬ ਦੇ ਦਿੱਤਾ, ਜਾਓ ਕਹਿੰਦੇ ਘਰ ਨੂੰ, ਕਹਿੰਦੇ ਦਸ ਦਿਨਾਂ ਬਾਅਦ ਕਹਿੰਦੇ ਆਈਓ।
ਨਹੀਂ, ਦਸ ਦਿਨਾਂ ਬਾਅਦ ਆ ਕੀ ਮਤਲਬ ਬਣਦਾ?
ਨਹੀਂ ਭਾਜੀ, ਦਸ ਦਿਨਾਂ ਬਾਅਦ ਹੁਣ ਇਹ ਪੁੱਛਿਆ ਕਿ ਸਾਨੂੰ ਨਹੀਂ ਪਤਾ ਹੈਗਾ।
ਤਪਦੀ ਤਪਦੀ ਗਰਮੀ ਦੇ ਵਿੱਚ।
ਤਪਦੀ ਗਰਮੀ 'ਚ ਕਾਫੀ ਦੇਰ ਦੇ ਖੜੇ ਆ, ਦੇਖੋ ਮੈਡਮ ਜੀ ਕਾਫੀ ਦੇਰ ਦੇ ਆ ਦੇਖੋ ਖੜੇ ਹੈਗੇ ਇੱਧਰ, ਉਹ ਕਾਫੀ ਦੇਰ ਕਾਫੀ ਵੇਟ ਕਰ ਕਰਕੇ ਚੱਲ ਗਏ ਹੈਗੇ ਭਾਜੀ।
ਹੂੰ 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 ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਖੜੇ ਨੂੰ?
ਭਾਜੀ, ਮੈਂ ਚੌਥਾ ਗੇੜਾ ਮੇਰਾ।
ਇੱਥੇ ਖੜੇ ਕਿੱਥੇ ਆਪਾਂ?
ਇੱਥੇ ਆਪਣੇ ਰੱਬ ਰਗੜਾ ਟ੍ਰੇਨਿੰਗ ਆ, ਟ੍ਰੇਨਿੰਗ ਜੇ ਟ੍ਰੇਨਿੰਗ ਲੈਂਦੇ ਆ
ਹੈਂ? ਅੱਛਾ,
ਆ ਟਰਾਈ ਲੈਣ ਵਾਸਤੇ ਦਿੱਤੇ, ਟਰਾਈ ਵਾਸਤੇ ਖੜੇ ਹੈਗੇ ਆ, ਕਾਰ ਦੀ ਟਰਾਈ ਵਾਸਤੇ ਖੜੇ ਹੈਗੇ।
ਟਰਾਈ ਵਾਸਤੇ, ਕਾਰ ਦੀ ਟਰਾਈ ਦੇਣੀ ਆ। ਮੈਂ ਚੌ ਸੱਤਵੀਂ ਵਾਰੀ ਆ ਚੁੱਕਿਆ ਇੱਥੇ।
ਸੱਤਵੀਂ ਵਾਰੀ ਆ ਜਾਊ।
ਹਾਂਜੀ,
ਹਾਂਜੀ,
ਸੱਤਵੀਂ ਵਾਰੀ ਬ- ਕੀ ਹੋਇਆ, ਬਣਿਆ ਕਿ ਨਹੀਂ?
ਨਾ ਨਾ ਨਾ, ਇਹ ਜਦੋਂ ਕਹਿੰਦੇ ਸਾਡਾ ਸਿਸਟਮ ਖਰਾਬ, ਸਿਸਟਮ ਖਰਾਬ ਆ, ਕੈਮਰੇ ਖਰਾਬ ਆ,
ਸਿਸਟਮ ਖਰਾਬ ਆ, ਸਿਸਟਮ ਖਰਾਬ ਵਾਸਤੇ ਇਹੀ
ਸਿਸਟਮ ਖਰਾਬ ਆ, ਮਤਲਬ ਇਹਦਾ ਕੀ ਕੁਐਸਚਨ ਮਾਰਕ ਹੋਇਆ?
ਕੁਛ ਕਿਸੇ ਨੂੰ ਕੋਈ ਜਵਾਬ ਨਹੀਂ ਦਿੰਦੇ ਪਏ।
ਕੋਈ ਕੋਈ ਜਵਾਬਦਾਰੀ ਨਹੀਂ ਭਾਜੀ, ਕੋਈ ਜਵਾਬ ਜਵਾਬਦਾਰੀ ਪੁੱਛੀ ਜਾਂਦੇ ਹੈਗੇ, ਜਿਹਦੇ ਕੋਲ ਜਵਾਬਦਾਰੀ ਆਪਾਂ ਪੁੱਛਦੇ ਹੈਗੇ ਉਹ ਅੱਗੇ ਉਹ ਜਵਾਬਦਾਰੀ ਨਹੀਂ ਕੋਈ ਦਿੰਦਾ ਹੈਗਾ।
ਹੂੰ ਹੂੰ
ਉਹ ਦਿੰਦਾ ਹੈਗਾ ਜਵਾਬਦਾਰੀ ਤੋਂ ਪਿੱਠ ਘੁਮਾ ਕੇ ਉਹਨੂੰ ਨਿਕਲ ਜਾਂਦਾ ਹੈਗਾ। ਅਸੀਂ ਫਿਰ ਭਾਜੀ ਖੜੇ ਹੋ ਕੇ ਦੇਖਦੇ ਰਹੇ ਨੇ ਹੈਗੇ।
ਹੂੰ ਹੂੰ ਮਤਲਬ ਕਿ ਆਮ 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 ਵਿਅਕਤੀ ਦੀ ਕੋਈ ਵੈਲਿਊ ਨਹੀਂ ਇੱਥੇ।
ਇੱਦਾਂ ਕੋਈ ਗੱਲ ਥੋੜ੍ਹਾ ਹੈਗੀ ਹੈ। ਕੋਈ ਵੈਲਿਊ ਨਹੀਂ, ਕੋਈ ਵੈਲਿਊ ਨਹੀਂ ਹੈਗੀ, ਆਮ ਵਿਅਕਤੀ ਦੀ ਕੋਈ ਵੈਲਿਊ ਨਹੀਂ ਹੈਗੀ ਜੀ, ਬਸ ਜ਼ੀਰੋ ਕਰ ਦਿੱਤੀ ਹੋਈ ਆ।
ਹੂੰ
ਮੈਂ ਤੁਹਾਨੂੰ ਦੱਸਾਂ ਮੈਂ ਉਹ ਬਸ ਉਹ ਜਿਹੜੇ ਵਾਅਦੇ ਕੀਤੇ ਹੋਏ ਆ ਉਹ ਵਾਅਦੇ ਝੂਠੇ ਹੀ ਹੈਗੇ ਆ।
ਹੂੰ
ਆ ਇੱਦਾਂ ਕਰੋ ਜੀ, ਉੱਦਾਂ ਕਰੋ ਜੀ, ਬਸ ਸਭ ਝੂਠੇ ਆ ਵਾਅਦੇ ਜੀ, ਹੈ ਨਹੀਂ ਵਾਅਦੇ, ਧੱਕੇ ਖਾਣ ਵਾਲੇ ਕੰਮ ਆ ਜੀ ਸਾਰੇ।
ਹੂੰ ਹੂੰ ਹੂੰ
ਅਸੀਂ ਕੰਮ ਵੀ ਆਪਣੇ ਵਧੀਆ ਕਰਾਏ ਹੋਏ, ਵਧੀਆ ਤਰੀਕੇ ਨਾਲ ਕੰਮ ਕਰਵਾਏ ਸਾਰੇ, ਐਂ ਜਿੱਦਾਂ ਜਿੱਦਾਂ ਇਹਨਾਂ ਨੇ ਕਿਹਾ ਅਸੀਂ ਉੱਦਾਂ ਕਰਵਾਏ ਹੋਏ ਆ।
ਆਹ ਦੇਖੋ ਹੁਣ ਤੁਸੀਂ ਕੋਈ ਗੱਲ ਨਹੀਂ ਆ। ਮੈਂ ਹੁਣ ਸਾਢੇ ਆਹ ਦੇਖੋ ਹੁਣ ਦੁਬਾਰਾ ਕੀ ਡੇਟ ਆ, ਮੇਰਾ ਸਰਟੀਫਿਕੇਟ ਆ, ਹੈਵੀ ਲਾਇਸੈਂਸ ਆ।
ਦਿਖਾਓ ਜੀ, ਦਿਖਾਓ, ਪੇਪਰ ਦਿਖਾਓ। ਹੂੰ ਕੈਮਰੇ ਦਿਖਾਓ ਮਾੜਾ ਜਿਹਾ। ਇਹ ਇਹ ਕਾਹਦਾ ਵਾ? ਹੈਵੀ ਹੈਵੀ ਟਰੱਕਾਂ ਦਾ ਜਿਹੜਾ ਹੁੰਦਾ ਵਾ।
ਹਾਂਜੀ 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 ਹਾਂਜੀ।
ਅੱਛਾ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਹੈਵੀ ਟਰੱਕ ਦਾ ਡਰਾਈਵਰ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਖੜੇ ਨੂੰ?
ਵਾਸ਼ਰੂਮ ਦੀ ਸੁਵਿਧਾ ਨਹੀਂ ਹੈਗੀ। ਪਾਣੀ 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 ਤੱਕ ਤਾਂ ਬਹੁਤ ਦੂਰ, ਤੁਸੀਂ ਅੰਦਰ ਜਾ ਕੇ ਅੰਦਰ ਵੜਨ ਨਹੀਂ ਹੁੰਦਾ, ਐਂਟਰ ਨਹੀਂ ਕਰ ਹੁੰਦਾ ਉੱਥੇ ਵਾਸ਼ਰੂਮ ਦਾ।
Washroom ਵੀ ਨਹੀਂ ਹੈਗਾ? ਅੱਛਾ।
ਬਹੁਤ ਬੁਰਾ ਹਾਲ ਆ।
ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਖੜੇ ਨੂੰ?
ਭਾਜੀ, ਮੈਂ ਗਿਆਰਾਂ ਵਜੇ ਦਾ ਆਇਆ ਹੋਇਆ ਜੀ ਇੱਥੇ।
ਤੁਸੀਂ ਕੀ ਕਰਾਉਣ ਆਏ ਉੱਥੇ?
ਗੱਡੀ ਦਾ ਟਰਾਇਲ ਸੀਗਾ ਜੀ।
ਗੱਡੀ ਦਾ ਟ੍ਰਾਇਲ ਸੀਗਾ।
ਹਾਂਜੀ ਹਾਂਜੀ, ਅਪਾਇੰਟਮੈਂਟ ਸੀ, ਮੇਰੇ ਕੋਲ ਅਪਾਇੰਟਮੈਂਟ ਲੈਟਰ ਹੈ ਜੀ ਤੇ।
ਤੁਹਾਨੂੰ ਇਹ ਤਰੀਕ ਦਿੱਤੀ ਗਈ ਸੀ, ਕਿਹਾ ਗਿਆ ਸੀ ਕਿ ਇਸ ਤਰੀਕ? ਅੱਛਾ ਜੀ, ਦਿਖਾ ਸਕਦੇ ਹੋ?
ਠੀਕ ਹੈ ਜੀ, ਉਹ ਕਹਿੰਦੇ ਨਹੀਂ, ਇੱਕ ਮਿੰਟ, ਉਹ ਮੇਰਾ ਲੜਕਾ ਗੱਡੀ ਲੈ ਕੇ ਚਲਾ ਗਿਆ ਜੀ, ਉਹ ਨਾਲ ਸੀਗਾ, ਮੇਰਾ ਫਰੈਂਡ ਸੀਗਾ, ਮੈਂ ਉਹਦੀ ਉਹਦੀ ਗੱਡੀ ਲੈ ਕੇ ਆਇਆ ਸੀਗਾ।
ਅਪਾਇੰਟਮੈਂਟ ਲੈਟਰ ਹੈਗੀ ਇਹਦੀ ਤੁਹਾਡੇ ਕੋਲ? ਅੱਛਾ ਜੀ, ਠੀਕ ਹੈ, ਓਕੇ ਓਕੇ,
ਉਹ ਚਲਾ ਗਿਆ। ਉਹ ਕਹਿੰਦੇ ਜੀ ਤਿੰਨ ਦਿਨ ਹੋ ਗਏ ਕੈਮਰੇ ਖਰਾਬ ਨੇ ਜੀ ਸਾਡੇ।
ਅੱਛਾ,
ਠੀਕ ਹੈ, ਜਦੋਂ ਉਹ ਮੁੰਡੇ ਨੂੰ ਪੁੱਛਦੇ ਆ ਜੀ, ਉਹ ਕਹਿ ਦਿੰਦਾ ਜੀ ਅਹ ਕੈਮਰੇ ਖਰਾਬ ਨੇ ਜੀ, ਤੁਸੀਂ ਕੱਲ੍ਹ ਨੂੰ ਆਇਓ।
ਹੂੰ ਹੂੰ
ਹੁਣ ਕਹਿੰਦੇ ਦੁਬਾਰਾ ਅਪਾਇੰਟਮੈਂਟ ਲਓ, ਫੇਰ ਆ ਕੇ ਫੇਰ ਆ ਕੇ ਧੱਕੇ ਖਾਓ ਇੱਥੇ।
ਹੂੰ ਅੱਛਾ, ਹੋਰ
ਕੋਈ ਹਾਲ
ਅਰੁਣ ਵਰਮਾ ਮੇਰਾ।
ਕੀ ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਇੱਥੇ ਖੜੇ ਨੂੰ?
ਮੈਂ ਸਵੇਰੇ ਨੌ ਵਜੇ ਦਾ ਆਇਆ ਹੋਇਆ ਹਾਂ, ਤਿੰਨ ਨੰਬਰ ਲੱਗਾ ਮੇਰਾ, ਟੋਕਨ ਨੰਬਰ ਤਿੰਨ ਹੈਗਾ ਆ ਤੇ ਦੂਸਰੀ ਵਾਰੀ ਆਇਆ ਗਿਆ, ਹਲੇ ਤੱਕ ਕੋਈ ਉਹ ਨਹੀਂ ਹੈਗਾ ਗੱਡੀ ਦੀ ਅਪਾਇੰਟਮੈਂਟ ਵਾਸਤੇ।
ਹੂੰ ਗੱਡੀ ਅਪਾਇੰਟਮੈਂਟ ਹੈ।
ਪਿਛਲੀ ਵਾਰੀ ਵੀ ਆਇਆ ਸੀ, ਉਦੋਂ ਵੀ ਸਿਸਟਮ ਨਹੀਂ ਚੱਲ ਰਹੇ ਸੀਗੇ।
ਆਵਾਜ਼ ਆ ਰਹੀ ਹੈ?
ਇਸ ਵਾਰ ਆਇਆ ਆ ਤਾਂ ਕੈਮਰੇ ਨਹੀਂ ਚੱਲਦੇ। ਸਵੇਰ ਦੇ ਕੈਮਰੇ ਪਿੱਛੇ ਲੱਗੇ ਹੋਏ ਨੇ, ਕੈਮਰੇ ਨਹੀਂ ਸੈੱਟ ਪਏ ਇਹਨਾਂ ਦੇ।
ਕੋਈ ਕ- ਪਹਿ- ਪਹਿਲੇ ਵੀ ਇੱਦਾਂ ਹੀ ਖੱਜਲ ਖੁਆਰ ਹੋਣਾ ਪਿਆ ਸੀ?
ਪਹਿਲਾਂ ਵੀ ਪੂਰੀ ਕੰਮ ਤੋਂ ਛੁੱਟੀ ਲੈ ਕੇ ਆਈਦਾ ਆ, ਪਹਿਲਾਂ ਵੀ ਇੱਕ ਛੁੱਟੀ ਲੈ ਕੇ ਆਏ ਆ, ਅੱਜ ਵੀ ਦਿਹਾੜੀ ਲਾ ਕੇ ਤੁੜ ਕੇ ਪੂਰੀ ਛੁੱਟੀ ਲੈ ਕੇ ਇੱਥੇ ਬੈਠੇ ਸਵੇਰ ਦੇ ਨੌ ਵਜੇ ਤੇ ਹੁਣ ਚਾਰ ਵਜੇ ਨੂੰ ਆ ਗਏ।
ਦਿਹਾੜੀ ਦਿਹਾੜੀ ਹੂੰ
ਹੁਣ ਵੀ ਪਤਾ ਹੁਣ ਵੀ ਹੁਣ ਦੁਬਾਰਾ ਲਾਉਂਗਾ, ਕੱਲ ਜਾ ਕੇ ਚੱਕੂੰਗਾ, ਫੇਰ ਪੰਦਰਾਂ ਦਿਨ ਪੈ ਜਾਣੇ ਹੈਗੇ ਨੇ, ਫੇਰ ਅਗਲੀ ਛੁੱਟੀ।
ਅੱਛਾ, ਚਲਾਨ ਬਿਨਾਂ ਲਾਇਸੈਂਸ ਤੋਂ ਚਲਾਨ ਵੀ ਹੋ ਸਕਦੇ, ਗੱਡੀ ਵੀ ਗੱਡੀ ਵੀ ਨਹੀਂ ਚਲਾ ਸਕਦੇ।
ਹੋ ਸਕਦੇ ਆ। ਉਹ ਤਾਂ ਸੁਣਦੇ ਹੀ ਨਹੀਂ, ਉਹ ਤਾਂ ਸੁਣਦੇ ਹੀ ਨਹੀਂ।
ਭਾਜੀ ਗੱਡੀ ਛੱਡੋ ਤੁਸੀਂ,
ਹੂੰ
ਪੁਲਿਸ ਵਾਲੇ ਇਹ ਥੋੜਾ ਨਾ ਸੁਣਦੇ ਨੇ ਵੀ ਚਲਾਨ ਨੇ, ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ।
ਹੂੰ ਹੂੰ
ਸਭ ਤੋਂ ਵੱਡੀ ਗੱਲ ਤਾਂ ਸਾਡਾ ਸਾਡਾ ਕੋਲ
ਲਾਇਸੈਂਸ ਬਣੀ ਤਾਂ ਆਵੇ,
ਹਾਂਜੀ,
ਸਾਡਾ ਲਾਇਸੈਂਸ ਆ ਕੋਈ ਕੱਲ ਕੋਈ ਨਹੀਂ ਕੀ ਹੁੰਦੀ ਆ ਸਾਡਾ
ਲਾਇਸੈਂਸ ਬਣੀ ਤਾਂ ਆਵੇ।
ਕਿੰਨੇ
ਲਾਇਸੈਂਸ, ਜੇ ਕੱਲ ਕੋਈ ਐਕਸੀਡੈਂਟ ਕੁਛ ਵੀ ਹੁੰਦਾ ਵਾ, ਸਾਡੀ ਲਾਇਸੈਂਸ ਦੀ ਵੈਲਿਊ ਆ।
ਹੂੰ
ਠੀਕ ਹੈ, ਕੱਲ ਕੋਲ ਲਾਇਸੈਂਸ ਨਹੀਂ ਹੈਗਾ ਤਾਂ ਕਿਸੇ ਸਿੱਧਾ ਦਸ ਸਾਲ ਅੰਦਰ ਹੋ ਜਾਓ।
ਦਸ ਸਾਲ ਦੇ ਅੰਦਰ ਕਰ ਦਿਓ।
ਕਰ ਦੂਗਾ ਲਾਇਸੈਂਸ ਛੱਡ ਨਹੀਂ ਆ ਜੇ ਲਾਇਸੈਂਸ ਦੀ ਵੈਲਿਊ ਆ ਡਰਾਈਵਰ ਦੀ।
ਹੂੰ
ਚਲਾਨ ਲਈ ਇਹਨਾਂ ਨੇ ਕੈਮਰੇ ਲਾ ਲਏ ਨੇ, ਉਹ ਇਹਨਾਂ ਦੇ ਚੱਲਦੇ ਹੈਗੇ ਨੇ। ਜਿੱਥੇ ਲਾਇਸੈਂਸ ਬਣਨਾ ਉੱਥੇ ਇਹਨਾਂ ਦੇ ਕੈਮਰੇ ਨਹੀਂ ਸੈੱਟ ਹੁੰਦੇ ਪਏ ਜਿਹੜੇ ਜ਼ਰੂਰੀ ਆ।
ਹੂੰ ਕਿਹਾ ਜਾਂਦਾ ਕਿ ਪੰਜਾਬ ਸਾਰੇ ਸਿਟੀ ਦੇ ਵਿੱਚ ਆਲ ਓਵਰ ਕੈਮਰੇ ਲਾ ਦਿੱਤੇ ਗਏ, ਪਰ ਇੱਥੇ ਕੈਮਰੇ ਕਿਉਂ ਨਹੀਂ?
ਕੀ ਫਾਇਦਾ, ਇੱਥੇ ਦੇ ਕੈਮਰੇ ਇਹਨਾਂ ਦੇ ਸੈੱਟ ਨਹੀਂ ਹੁੰਦੇ ਪਏ। ਇੱਥੇ ਦੁਨੀਆ ਖੱਜਲ ਹੋ ਰਹੀ ਆ, ਇੰਨੀ ਗਰਮੀ ਆ, ਉੱਤੋਂ ਦੀ ਖੜਨ ਦੇ ਔਖਾ ਹੋਇਆ ਪਿਆ ਆ, ਕਿੱਥੇ ਜਾਵੇ ਬੰਦਾ।
ਹੂੰ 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 ਇੱਕ ਹੋਰ ਅ, ਮੇਰੇ ਨਾਲ ਜੁੜ ਚੁੱਕੇ ਨੇ। ਕੀ ਨਾਮ ਆ ਸਰ ਤੁਹਾਡਾ?
ਪਰਮਿੰਦਰ ਸਿੰਘ।
ਅ, ਕਿੰਨੇ ਕੁ ਦੇਰ ਹੋ ਗਈ ਇੱਥੇ ਖੜੇ ਨੂੰ?
ਸਵੇਰ ਦੇ ਖੜੇ ਸਾਢੇ ਦਸ ਵਜੇ ਦੇ।
ਤੇ ਹੁਣ ਕੀ ਅੰਦਰੋਂ ਜਵਾਬ ਆ ਰਿਹਾ ਤੁਹਾਨੂੰ?
ਬਾਈਕ ਦੀ ਟਰਾਈ ਲੈ ਲਈ ਹੈ, ਕਾਰ ਵਾਸਤੇ ਕਹਿੰਦੇ ਵੀ ਡੇਟ ਦੁਬਾਰਾ ਲੈ ਲਓ।
ਕਾਰਨ?
ਕਾਰਨ ਸਵੇਰ ਦੇ ਕੈਮਰੇ ਨਹੀਂ ਚੱਲੇ ਜੀ। ਮੈਡਮ ਕਹਿੰਦੀ ਮੈਂ ਥੋੜ੍ਹਾ ਨਾ ਕੈਮਰੇ ਚਲਾਣੇ ਆ।
ਕੌਣ ਕਹਿੰਦੇ?
ਮੈਡਮ ਅੰਦਰ ਬੈਠੇ ਪੰਜ ਨੰਬਰ।
ਚਲੋ ਅੰਦਰ ਚਲੋ, ਮਾੜਾ ਜਿਹਾ ਦਿਖਾਓ ਕੌਣ ਹੈ, ਕੌਣ ਕਹਿ ਰਿਹਾ। ਸੋ ਬਿਲਕੁਲ ਅੰਦਰ ਦੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇੱਕ ਵਾਰੀ ਖੱਜਲ ਖੁਆਰ ਹੋਣਾ ਪੈਂਦਾ ਵਾ। ਇਹ ਆਟੋ Driving Test ਜਿਹੜੇ ਕੀ ਹੈ ਇੱਥੇ ਲਾਇਸੈਂਸ ਬਣਦੇ ਨੇ, ਲਰਨਿੰਗ ਲਾਇਸੈਂਸ ਬਣਦੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਇੱਥੇ ਇਗਨੋਰ ਕੀਤਾ ਜਾ ਰਿਹਾ ਵਾ। ਮੈਮ, ਇੱਥੇ ਮੈਮ ਬਣ ਕਿਉਂ ਨਹੀਂ ਰਿਹਾ ਮੈਮ? ਇਹ ਸਾਰੇ ਖੱਜਲ ਖੁਆਰ ਹੋ ਰਹੇ, ਗਰਮੀ ਦੇ ਵਿੱਚ ਖੜੇ ਨੇ।
ਕੌਣ ਖੜਾ ਸਰ?
ਹਮ ਸਾਰੇ ਗਰਮੀ 'ਚ ਖੜੇ ਨੇ। ਆ ਦੇਖੋ, ਸਾਰੇ ਲੋਕ ਆਏ ਹੋਏ ਨੇ, ਕਾਫੀ ਖੱਜਲ ਖੁਆਰ ਹੋਣੇ ਲੋਕ।
ਦਿਖਾਈ ਨਹੀਂ ਸਰ, ਟੈਸਟ ਤਾਂ ਹੋ ਰਹੇ ਨੇ।
ਤੁਹਾਡਾ ਨਾਮ ਕੀ ਹੈ ਮੈਮ? ਸ਼ੁਭ ਨਾਮ?
ਹਿਮਾਂਸ਼ੂ।
ਹਿਮਾ ਹਾਂਜੀ, ਤੁਹਾਡਾ ਕੀ ਨਾਮ ਹੈ?
ਹਿਮਾਂਸ਼ੂ। ਮੇਰਾ ਹੀ ਹੈ।
ਕੀ ਨਾਮ ਹੈ?
ਹਿਮਾਂਸ਼ੂ।
ਕੀ ਹੋ ਤੁਸੀਂ ਇੱਥੇ?
ਮੈਂ ਡਾਟਾ ਐਂਟਰੀ।
ਹਾਂਜੀ, ਡਾਟਾ ਐਂਟਰ।
ਡਾਟਾ ਐਂਟਰੀ.
ਇਹ ਇੱਥੇ ਇੱਕ ਮੈਮ ਲੋਕ ਖੱਜਲ ਖੁਆਰ ਹੋ ਰਹੇ ਨੇ, ਕੀ ਕਾਰਨ ਹੈ ਮੁੱਖ ਇਹਨਾਂ ਦਾ? ਕਹਿੰਦੇ ਕਿ ਕੈ- ਕੈਮਰੇ ਕੁਮਰੇ ਖਰਾਬ ਨੇ।
Sir, ਖਰਾਬ ਨਹੀਂ, ਕੈਮਰੇ ਦੀ ਤਾਰਾਂ ਸੜ ਗਈਆਂ ਸੀਗੀਆਂ, ਤਾਂ ਫਿਰ ਉਹਦੇ ਕਰਕੇ ਕੈਮਰੇ ਦੀ ਤਾਰਾਂ ਨਵੀਆਂ ਪਾਈਆਂ। ਮੈਂ ਉਧਰ ਕੈਮਰੇ ਦੀਆਂ ਤਾਰਾਂ ਸੜ ਗਈਆਂ ਸੀ ਤਾਂ ਕੈਮਰੇ ਤਾਰਾਂ ਨਵੀਆਂ ਪਾਈਆਂ।
ਹਾਂਜੀ। ਹਾਂਜੀ।
ਉਹ ਦੋ ਦਿਨ ਤਾਰਾਂ ਨਵਾਂ ਪਈਆਂ, ਹੁਣ ਕੱਲ ਸਵੇਰ ਤੋਂ ਚੱਲ ਜਾਣਗੇ।
ਮੈਮ, ਜਿਹੜੇ ਅਪਾਇੰਟਮੈਂਟ ਲੈ ਕੇ ਆਏ ਨੇ ਇੰਨੀ ਦੂਰੋਂ ਦੂਰੋਂ?
ਸਰ, ਉਹ ਰੀਸਕੇਡਿਊਲ ਹੋ ਗਏ ਸਰ ਸਾਰੇ।
ਮੈਮ, ਪੰਦਰਾਂ ਪੰਦਰਾਂ ਦਿਨਾਂ ਬਾਅਦ ਆਓਗੇ ਫਿਰ ਦੁਬਾਰਾ?
ਨਹੀਂ ਨਹੀਂ, ਰੀਸਕੇਡਿਊਲ ਦਾ ਮਤਲਬ ਹੁੰਦਾ ਜਦੋਂ ਆਪਣੀ ਡੇਟ ਚੱਕ ਲੈਂਦੇ ਆਰਟੀਓ ਸਰ ਉਹਨਾਂ ਨੂੰ ਰੀਸਕੇਡਿਊਲ ਕਰ ਦਿੰਦੇ ਨੇ, ਮਤਲਬ ਜਿਸ ਦਿਨ ਆਪ ਵਿਹਲੇ ਹੁੰਦੇ ਨੇ।
ਦੁਬਾਰਾ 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 ਪੈਸੇ ਭਰੇ ਜਾਓਗੇ?
ਨਹੀਂ ਨਹੀਂ ਸਰ, ਪੈਸੇ ਪੂਸੇ ਨਹੀਂ ਭਰੇ ਜਾਂਦੇ ਅਪਾਇੰਟਮੈਂਟਸ ਦੇ ਵਿੱਚ।
ਤੇ ਜਿਹੜੇ ਹੁਣ ਆਏ ਮੈਮ, ਸਾਰੇ ਖੱਜਲ ਖੁਆਰ ਹੋ ਰਹੇ ਹੋ।
ਕੋਈ ਨਹੀਂ ਹੋਇਆ ਸਰ, ਸਾਰੇ ਮੋਟਰਸਾਈਕਲ ਦੇ ਟੈਸਟ ਦੇ ਕੇ ਗਏ ਨੇ। ਟੂ ਵੀਲਰ ਚੱਲ ਗਏ ਸੀਗੇ, ਮੇਰੇ ਸੀ ਟੂ ਵੀਲਰ ਦੇ ਸਾਰਿਆਂ ਦੇ ਲੈ ਲਏ।
ਮੈਮ, ਫੋਰ ਵੀਲਰ ਜਿਹੜੇ ਹੈਗੇ ਨੇ ਉਹ?
ਫੋਰ ਵੀਲਰ ਦੇ ਦੋ ਕੈਮਰੇ ਹਲੇ ਨਹੀਂ ਚੱਲੇ ਸੀਗੇ, ਤਾਂ ਕਰਕੇ ਹਲੇ ਨਹੀਂ ਲਏ। ਫਿਰ ਉਹ ਫੇਲ ਹੋ ਜਾਣਗੇ, ਫਿਰ ਫਾਇਦਾ ਨਹੀਂ ਹੈ ਨਾ।
ਮੈਮ, ਲਗਾਤਾਰ ਇਹ ਵਿਵਾਦਾਂ 'ਚ ਰਹਿੰਦਾ ਵਾ ਟੈਸਟਿੰਗ ਸਕੂਲ ਡਰਾਈਵਰ।
ਦੋ ਦਿਨ ਬਸ।
ਦੋ ਦਿਨ ਨਹੀਂ ਮੈਮ, ਮੈਮ ਅੱਗੇ ਵੀ ਖਬਰਾਂ ਨਸ਼ਰ ਹੋਈਆਂ ਨੇ ਸਾਡੇ ਚੈਨਲ ਤੇ।
ਦੋ ਦਿਨ ਨਹੀਂ ਸਰ। ਸਰ, ਉਹ ਮੈਂ ਕੁਛ ਨਹੀਂ ਕਹਿ ਸਕਦੀ, ਮੈਂ ਤਾਂ ਖੁਦ ਹੀ ਨਵੀਂ ਇੱਧਰ ਜੁਆਇਨ ਕੀਤਾ ਸੀਗਾ ਇੱਥੇ।
ਬੈਠੇ ਹੋ ਮੈਮ ਕੋਈ ਇੱਥੇ? ਮੈਂ ਨਵੀਂ ਜੁਆਇਨ ਨਹੀਂ ਕੀਤੀ, ਮੈਨੂੰ ਦਸ ਸਾਲ ਹੋ ਗਏ ਇੱਥੇ।
ਨਹੀਂ ਨਹੀਂ, ਤੁਹਾਡੀ ਗੱਲ ਨਹੀਂ, ਮੈਂ ਆਪਣੀ ਗੱਲ ਕਰਦੀ, ਤੁਹਾਡੀ ਨਹੀਂ ਗੱਲ ਕਰਦੀ, ਮੈਂ ਆਪਣੀ ਗੱਲ ਕਰਦੀ। ਹਾਂਜੀ।
ਸੋ ਦੋ ਦਿਨ ਬਾਅਦ ਚੱਲੂਗਾ ਮੈਮ?
ਨਹੀਂ ਨਹੀਂ, ਕੱਲ ਚੱਲ ਜਾਣਗੇ, ਮੈਂ ਕਿਹਾ ਦੋ ਦਿਨ ਨਹੀਂ ਚੱਲੇ।
ਤੇ ਜਿਹੜੇ ਹੁਣ ਆਏ ਆ, ਉਹ ਦੁਬਾਰਾ ਆਉਣਗੇ ਕੱਲ੍ਹ?
ਉਹ ਸਰ ਨੂੰ ਦੱਸਤਾ ਸਰ ਨੇ, ਸਰ ਰੀਸਕੇਡਿਊਲ ਕਰ ਰਹੇ ਨੇ ਸਾਰਿਆਂ ਨੂੰ।
ਚਲੋ ਠੀਕ ਹੈ, ਬਿਲਕੁਲ। ਅ, ਕੀ ਕਹਿਣਾ ਚਾਹੋਗੇ ਇੱਥੇ ਤੁਸੀਂ ਖੱਜਲ?
ਇੱਕ ਤਾਂ ਸਰ ਇੱਥੇ ਕੋਈ ਸੁਵਿਧਾ ਨਹੀਂ ਹੈਗੀ। ਤੁਸੀਂ ਵਿੰਡੋ ਦੇਖੋ, ਤੁਸੀਂ ਤੇ ਐਂ ਗੱਲ ਕਰਦੇ ਹੋ ਜਿਵੇਂ ਜਾਨਵਰ ਗੱਲ ਕਰਦੇ ਹੁੰਦੇ। ਤੁਸੀਂ ਇੱਦਾਂ ਗੱਲ ਕਰ ਸਕਦੇ ਹੋ?
ਹੂੰ ਹੂੰ ਹੂੰ
ਆਹ ਦੇਖੋ, ਆਹ ਵਿੰਡੋ ਮੈਡਮ ਦੀ। ਮੈਡਮ ਨਾਲ ਗੱਲ ਕੀਤੀ ਤਾਂ ਮੈਡਮ ਦਾ ਕੋਈ ਜਵਾਬ ਤੁਸੀਂ ਸੁਣ ਲੈਂਦੇ। ਤੁਸੀਂ ਕਿੱਦਾਂ ਗੱਲ ਕਰਦੇ ਹੋ? ਤੁਸੀਂ ਪੱਤਰਕਾਰ ਹੋ, ਤੁਹਾਡੇ ਸਾਹਮਣੇ ਤੁਸੀਂ ਗੱਲ ਕਰ ਸਕਦੇ ਹੋ?
ਹੂੰ ਹੂੰ
ਪਤਾ ਨਹੀਂ ਸਰਕਾਰ ਸੁੱਤੀ ਹੋਈ ਹੈ ਜਾਂ ਕੀ। ਐਡੇ ਉਹ ਕਹਿੰਦੇ ਨੇ ਅਸੀਂ ਇਹ ਕਰਤਾ, ਉਹ ਕਰਤਾ।
ਹੂੰ
ਸੁਵਿਧਾ ਸੈਂਟਰ ਦਾ ਹਾਲ ਦੇਖੋ, ਬਾਹਰ ਲੋਕੀ ਮੇਰੇ ਹਿਸਾਬ ਨਾਲ ਗਰਮੀ 'ਚ ਮਰਦੇ ਪਏ ਜਾਨਵਰਾਂ ਵਾਂਗੂ।
ਹੂੰ
ਆਹ ਦੇਖੋ, ਵੀਡੀਓ ਤੇ ਗੱਲ ਕਰਕੇ ਦੇਖੋ ਇੱਕ ਵਾਰੀ ਤੁਸੀਂ।
ਹੂੰ ਕੋਈ ਮੈਮ ਪਾਣੀ ਦੀ ਸੁਵਿਧਾ ਰੱਖੀ ਤੁਸੀਂ ਕਿੱਥੇ?
ਪਾਣੀ ਸਰ ਹੈਗਾ ਬਾਹਰ ਵਾਟਰ ਕੂਲਰ ਬਾਹਰ।
ਨਹੀਂ ਮੈਮ, ਇਹ ਖੋਲ ਸਕਦਾ ਵਾ ਇਹ ਅੰਦਰ?
ਦੇਖੋ ਇਹ
ਕਿੱਦਾਂ ਖੋਲੀਏ ਜੀ?
ਆਹ ਖੁੱਲ ਰਿਹਾ।
ਨਹੀਂ, ਇੰਨਾ ਕੁ ਖੁੱਲੇਗਾ?
ਨਹੀਂ ਨਹੀਂ ਮੈਡਮ, ਜਦੋਂ ਮੈਂ ਆਇਆ ਉਹ ਮਾਨਸੀ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ। ਤੁਸੀਂ ਉਦੋਂ ਕੀ ਕਿਹਾ? ਤੁਸੀਂ ਕਿਹਦੇ ਨਾਲ ਗੱਲ ਕਰੋ? ਹਰੀਓਮ ਜੀ ਨਾਲ। ਇਹ ਤੁਸੀਂ ਇੱਕ ਵਾਰੀ ਆਪ ਆ ਕੇ ਗੱਲ ਦੇਖੋ ਨਾ ਮੈਮ।
ਸਰ, ਉਹ ਨਹੀਂ, ਮੈਂ ਵੀ ਹੁਣੇ ਬਣਾਇਆ
ਇਹ ਇਹ ਨਹੀਂ ਨਹੀਂ, ਤੁਸੀਂ ਇਹ ਦੇਖੋ, ਜਿਹੜੀ ਵਿੰਡੋ ਤੋਂ ਕੋਈ ਵੀ ਆਮ ਪਬਲਿਕ ਗੱਲ ਕਰ ਸਕਦੀ ਹੈ, ਤੁਸੀਂ ਹੱਸ ਕੇ ਗੱਲ ਕਰ ਰਹੇ ਹੋ, ਤੁਸੀਂ ਬਾਹਰ ਅੰਦਰ ਏਸੀ 'ਚ ਬੈਠੇ ਹੋ।
ਸਰ, ਮੈਂ
ਮੈਮ ਮੈਮ ਤੁਸੀਂ ਗੱਲ ਤੁਸੀਂ ਇਹ ਦੱਸੋ, ਇਸ ਵਿੰਡੋ ਤੋਂ ਪਬਲਿਕ ਡੀਲਿੰਗ ਹੋ ਸਕਦੀ ਹੈ? ਨਹੀਂ, ਮੇਰੀ ਛੋਟੀ ਗੱਲ ਦਾ ਇੱਕ ਆਨਸਰ ਦੇ ਦਿਓ, ਹੋ ਸਕਦੀ ਪਬਲਿਕ ਡੀਲਿੰਗ ਇਹਦੇ ਤੋਂ?
ਸਰ ਮੈਂ ਸਰ मैंने ये विंडो नहीं बनाई।
ਮੈਮ, ਫਿਰ ਗੱਲ ਹੀ ਤੁਸੀਂ ਗੱਲ ਹੀ ਨਹੀਂ ਕਰ ਰਹੇ। ਇੱਕ ਛੋਟੀ ਗੱਲ ਦਾ ਜਵਾਬ ਦੇ ਦਿਓ। ਇੱਕ ਆਮ ਪਬਲਿਕ ਆਉਂਦੀ ਏ, ਤੁਹਾਡੇ ਅੱਗੇ ਝੁੱਕ ਕੇ ਗੱਲ ਕਰਦੀ ਹੈ, ਜਿਹੜੇ ਕੋਲ ਨਾ ਚੁੱਕਿਆ ਜਾਂਦਾ।
सर मैं तो देखो, मैं खड़ी I am I am five months pregnant.
ਮੈਮ, ਇਹਦਾ ਕੋਈ ਪੱਕਾ ਦੂਜਾ ਹੱਲ? Ma'am ਮੈਮ ਤੁਸੀਂ ਫਾਈਵ ਮੰਥ ਪ੍ਰੈਗਨੈਂਟ ਹੈਗੇ, ਤੁਸੀਂ ਦੱਸਿਆ ਪਹਿਲਾਂ?
आप कहो तो मैं खड़ी होके बातें कर लेती हूँ। हाँ, नहीं चलो ਦੱਸਣਾ ਵੀ ਹੁਣ ਹਰ ਇੱਕ ਨੂੰ ਤਾਂ ਇਹ ਗੱਲ ਦੱਸਣੀ ਨਹੀਂ ਨਾ ਮੈਂ।
ਤੁਸੀਂ ਗੱਲ ਨਹੀਂ ਸਮਝੇ। ਇਹ ਵਿੰਡੋ ਮੈਮ ਇੱਕ ਇਹ ਤੁਸੀਂ ਫਾਈਵ ਮੰਥ ਪ੍ਰੈਗਨੈਂਟ ਹੋ, ਇਹ ਵਿੰਡੋ ਘੱਟੋ ਘੱਟ ਕਈ ਸਾਲਾਂ ਤੋਂ ਇਦਾਂ ਵੇ।
ਹਾਂ, ਉਹੀ ਤਾਂ ਮੈਂ ਗੱਲ, ਤੁਸੀਂ ਹੁਣ ਪੁਆਇੰਟ ਤੇ ਆਏ ਹਨਾ ਕਿ ਕਈ ਸਾਲਾਂ ਤੋਂ ਬਣੀ ਹੋਈ ਹੁੰਦਾ।
ਹਾਂ, ਹੁਣ ਪੁਆਇੰਟ ਤਾਂ ਹੈ ਨਾ ਇਹਦਾ ਇਹਦਾ ਨਹੀਂ ਨਹੀਂ, ਇਹਦਾ ਹੱਲ ਕੌਣ ਕਰੂਗਾ? ਇਹ ਇਹ ਮੈਮ, ਮੈਂ ਵਿੰਡੋ ਦਾ ਹੱਲ ਨਹੀਂ, ਤੁਸੀਂ ਕੰਪਲੇਂਟ ਲਓ ਨਾ ਜ਼ਿਆਦਾ ਮੈਮ ਕਿ
ਇਹ ਤਾਂ ਦੇਖੋ, ਉਹਨੂੰ ਇਹ ਗੱਲ ਮੈਂ ਸਰ ਦੱਸਿਆ ਸੀਗਾ ਤੁਹਾਨੂੰ, ਸੀਨੀਅਰ ਅਸਿਸਟੈਂਟ ਨੂੰ ਪਤਾ ਹੈ ਸਰ ਹਰੀਓਮ ਸਰ ਨੂੰ ਪਤਾ ਹੈ।
ਮੈਮ, ਕੋਈ ਤੁਹਾਡੇ ਇੱਥੇ ਸੀਨੀਅਰ ਅਧਿਕਾਰੀ ਹੈਗੇ ਨੇ?
ਮੈਮ, ਤੁਸੀਂ ਇਹ ਤੁਸੀਂ ਦੇਖੋ, ਉਹਨੂੰ ਉਹ ਨਾ ਕਹੋ ਕਿ ਤੁਸੀਂ ਫਾਈਵ ਮੰਥ
ਭਾਜੀ, ਸੀਨੀਅਰ ਅਧਿਕਾਰੀ ਹੈਗੇ ਇੱਥੇ ਕੋਈ?
ਸਰ, ਮੈਨੂੰ ਅੱਜ ਤੱਕ ਕਿਸੇ ਨੇ ਕੰਪਲੇਂਟ ਨਹੀਂ ਕੀਤਾ।
ਜੇ ਤੁਹਾਡੇ ਕੋਲ ਜੇ ਤੁਹਾਡੇ ਕੋਲ eight month pregnant ਕੋਈ ਲੇਡੀ
ਇੱਕ ਮਿੰਟ ਸਰ,
ਇੱਕ ਮਿੰਟ, ਇੱਕ ਮਿੰਟ।
ਆਈ ਹੋਈ।
ਇੱਕ ਮਿੰਟ।
ਮੈਮ, ਕੋਈ ਸੀਨੀਅਰ ਅਧਿਕਾਰੀ ਹੈਗੇ ਕੋਈ?
ਮੈਨੂੰ ਅੱਜ ਤੱਕ, ਇੱਕ ਮਿੰਟ ਸਰ, ਨਹੀਂ, ਅੰਦਰ ਨਹੀਂ ਹੋਣਗੇ।
ਸੀਨੀਅਰ ਅਧਿਕਾਰੀ ਹੈਗੇ? ਇੱਥੇ ਨਹੀਂ ਹੈਗੇ। ਚਲੋ, ਅਹ ਕਿਹਾ ਜਾ ਰਿਹਾ ਵਾ ਕਿ ਉੱਥੇ ਕੋਈ ਸੀਨੀਅਰ ਅਧਿਕਾਰੀ ਮੌਜੂਦ ਨਹੀਂ ਹੈਗਾ, ਪਰ ਤਾਂ ਫਿਰ ਵੀ ਇੱਕ ਵਾਰੀ ਅੰਦਰ ਜਾ ਕੇ ਤੁਹਾਨੂੰ ਹਾਲਾਤ ਦਿਖਾ ਦਿੰਨੇ ਆ ਕਿ ਕਿੰਨਾ ਕੁ ਇੱਥੇ ਰੈਨੋਵੇਸ਼ਨ ਕੀਤੀ ਗਈ, ਕਿੰਨਾ ਕੁ ਖੱਜਲ ਖਵਾਰ ਹੋਣਾ ਪੈ ਰਿਹਾ ਤੁਹਾਨੂੰ ਇੱਥੇ?
ਪੰਜ ਦੋ ਚਾਰ ਮਿੰਟ।
ਦੋ ਚਾਰ ਮਹੀਨੇ ਹੋ ਗਏ?
ਦੋ ਚਾਰ ਮਿੰਟ।
ਦੋ ਚਾਰ ਮਿੰਟ। ਤੇ ਕਿੰਨੇ ਕੁ ਜਲਦੀ ਕੰਮ ਹੋ ਜਾਂਦਾ ਇੱਥੇ?
ਤੁਹਾਡੇ ਸਾਹਮਣੇ ਹੈ, ਦੋ ਚਾਰ ਮਿੰਟ ਤੇ।
ਸਰ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ।
ਜੀ।
ਮੇਰੀ ਬੇਟੀ ਦਾ ਲਾਇਸੈਂਸ ਦੇ ਸੀ, ਮੈਂ ਪਾਸ ਕਰਾਇਆ ਇੱਥੇ।
ਕਿੱਥੇ ਜੀ?
ਇੱਥੇ ਡਰਾਈਵਿੰਗ ਪਾਸ ਹੋ ਗਈ ਤੇ ਮੇਰਾ ਲਾਇਸੈਂਸ ਨਹੀਂ ਆਇਆ ਤੇ ਬੇਟੀ ਦਾ, ਨਿਧੀ ਸੂਦ ਨਾਮ ਆ ਉਹਦਾ। ਤੇ ਬੜਾ ਮੈਂ ਚੱਕਰ ਕੱਢ ਕੱਢ ਕੇ ਥੱਕ ਗਿਆ ਜੀ ਮੈਂ ਇੱਥੇ, ਤੇ ਮੈਨੂੰ ਕੋਈ ਰਾਹ ਨਹੀਂ ਪਾਉਂਦੇ। ਮੈਂ ਉਹ ਮੈਨੂੰ ਕਹਿੰਦੇ ਸਕੂਟਰ ਦੀ ਬਾਈਕ ਤਾਂ ਨਹੀਂ ਦਿੱਤਾ। ਮੈਂ ਕਿਹਾ ਕੈਂਸਲ ਕਰ ਦਿਓ ਜੀ ਬਾਈਕ ਦਾ, ਜਦ ਕਿ ਮੈਂ ਕਾਰ ਦਾ ਲਾਇਸੈਂਸ ਮੇਰਾ, ਮੈਂ ਰੋਜ਼ ਸਵਾ ਸਾਲ ਹੋ ਗਿਆ ਜੀ ਮੈਨੂੰ, ਮੇਰਾ ਲਾਇਸੈਂਸ ਨਹੀਂ ਆ ਰਿਹਾ ਜੀ।
ਕਿੰਨੀ ਕੁ ਦਿੱਕਤ ਪਰੇਸ਼ਾਨੀ ਸਾਹਮਣਾ ਕਰਨਾ ਪੈ ਰਿਹਾ ਸਰਕਾਰੀ ਮਹਿਕਮੇ ਚ ਆ ਕੇ? ਕਿਉਂਕਿ ਅ, ਆਮ ਸਰ ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾਂਦਾ ਕਿ ਚੱਪਲਾਂ ਤੁਹਾਨੂੰ ਨਹੀਂ ਘਿਸਾਉਣੀਆਂ ਪੈਣਗੀਆਂ, ਆਪ EMPLOYE ਤੁਹਾਡੇ ਕੋਲ ਚੱਲ
ਉਹ ਸਾਰੇ ਇੱਥੇ ਚੱਪਲਾ ਮੇਰਾ ਐਸੀ ਟੈਸੀ ਫਿਰ ਗਈ ਜਿੱਥੇ ਮੈਨੂੰ ਉੱਥੇ ਇੱਕ ਜਿਹੜਾ ਡਰਾਈਵਿੰਗ ਲੈ ਰਿਹਾ ਸੀ, ਮੈਨੂੰ ਕਹਿੰਦਾ ਡੱਬਾ ਦਿਓ ਤਾਂ ਮੈਂ ਕਰੂੰਗਾ ਪਾਸ।
ਕੀ ਕੀ- ਕੀ ਦੋਗੇ?
ਮਠਾਈ ਦਾ ਡੱਬਾ ਦੇ ਕੇ ਜਾਓ ਜੇ ਪਾਸ ਹੋਈ ਹੈ।
ਮਠਾਈ ਦਾ ਡੱਬਾ?
ਹਾਂਜੀ।
ਮਠਾਈ ਦਾ ਡੱਬੇ ਕਿਹੜੇ ਮੰਗ ਰਹੇ ਸੀ ਉਹ?
ਮਠਾਈ ਦਾ ਪੈਸੇ ਹੀ ਮੰਗਦੇ, ਹੋਰ ਕੀ ਕਹਿੰਦੇ ਆ ਜੀ?
ਇਹ ਇਹ ਸ਼ਬਦ ਕਿਹਨੇ ਕਹੇ, ਦਿਖਾਓਗੇ ਸਾਨੂੰ?
ਮੈਂ ਹੁਣ ਕਿ- ਮੈਂ ਤੁਹਾਨੂੰ ਕੀ ਕਹਾਂ, ਸਵਾ ਸਾਲ ਦੀ ਗੱਲ ਹੋ ਗਈ ਜੀ ਮੇਰੀ।
ਅੱਛਾ।
ਹਾਂਜੀ, ਮੈਂ ਝੂਠ ਕਿਉਂ ਬੋਲਣਾ ਜੀ? ਮੇਰੀ ਗੱਲ ਸੁਣੋ।
ਤੇ ਹੁਣ ਕਿੰਨੀ ਖੱਜਲ ਖਵਾਰ ਕੋਈ?
ਮੈਂ ਖੱਜਲ, ਮੈਨੂੰ ਰਾਹ ਹੀ ਨਹੀਂ ਬੰਦ ਪਏ। ਮੈਂ ਉੱਥੇ ਭਾਈ ਸਾਹਿਬ ਨੂੰ ਕਿਹਾ ਕਿ ਮੈਂ ਮੇਰੇ ਕੋਲ ਦੋ ਪਹੀਏ ਵਾਲਾ ਸਕੂਟਰ ਜਿਹੜਾ ਹੈ, ਉਹ ਕੈਂਸਲ ਕਰ ਦਿਓ, ਬੇਟੀ ਦੇ ਕਾਰ ਦਾ ਹੈਗਾ, ਕਾਰ ਦਾ ਕਰ ਦਿਓ। ਉੱਥੇ ਕੈਂਸਲ ਵੀ ਕਰਤੇ, ਕਹਿੰਦੇ ਹਾਂਜੀ ਵੀ ਖੜੇ ਜੀ ਉੱਥੇ।
ਤਾਂ ਵਹੀਕਲ ਚਲਾਉਣ ਵਾਲੇ ਹੈਗੇ ਹੁਣ ਤੁਸੀਂ ਜੇ ਲੈ- ਬਿਨਾਂ ਲਾਇਸੈਂਸ ਤੋਂ?
ਨਹੀਂ, ਮੇਰੀ ਬੇਟੀ ਦਾ ਜੀ।
ਨਹੀਂ, ਬੇਟੀ ਵੀ ਚਲਾ ਰਹੀ ਹੈ, ਬੇਟੀ ਚ- ਚਲਾਉਣ ਜੋ ਹੈਗੀ ਹੁਣ?
ਹਾਂਜੀ, ਹਾਂਜੀ।
ਜੇ- ਜੇ ਲਾਇਸੈਂਸ ਜੇ ਲਾਇਸੈਂਸ ਨਹੀਂ ਬਣਿਆ?
ਹਾਂਜੀ, ਨਹੀਂ, ਲਾਇਸੈਂਸ ਹੁਣ ਚਲਾਊ ਕਿੱਦਾਂ ਜੀ ਉਹ, ਜਦ ਕਿ ਲਾਇਸੈਂਸ ਹੀ ਨਹੀਂ, ਅਸੀਂ ਆਪ ਛੱਡ ਕੇ ਆਉਂਦੇ ਹਾਂ ਜਾਂਦੇ ਹਾਂ, ਬੜਾ ਮੁਸ਼ਕਲ ਹੈ ਜੀ ਸਾਨੂੰ।
ਜੋ ਸਰਕਾਰ ਤੋਂ ਕੀ ਅਪੀਲ ਕਰਨਾ ਚਾਹੋਗੇ?
ਮੈਂ ਇਹੀ ਹੈ, ਧੱਕਾ ਹੋ ਰਿਹਾ ਜੀ ਇੱਥੇ, ਕੁਝ ਨਹੀਂ ਸੁਣਵਾਈ ਹੈਗੀ। ਮੈਂ ਉੱਥੇ ਕਹਿ- ਪਹਿਲਾਂ ਵੀ ਆਇਆ ਤਿੰਨ ਮਹੀਨੇ ਪਹਿਲਾਂ, ਚਾਰ ਮਹੀਨੇ, ਕਹਿੰਦੇ ਤੁਸੀਂ ਜਾਓ ਡੀਸੀ ਆਫਿਸ ਜਾਓ ਉੱਥੇ।
ਕਾਰਨ ਡੀਸੀ ਆਫਿਸ ਜਾਣ ਦਾ?
ਕਿ ਉੱਥੇ ਆਰਟੀਓ ਨੂੰ ਮਿਲੋ ਜੀ, ਉੱਥੇ ਮਿਲੋ ਜੀ। ਉਹ ਧੱਕੇ ਖਾ ਰਹੇ ਜੀ ਇਸ ਤਰ੍ਹਾਂ।
ਤੇ ਤੇ ਇਹ ਇਹ ਕਾਹਦੇ ਵਾਸਤੇ ਖੁੱਲਿਆ ਹੋਇਆ?
ਇਹ ਤੇਈ ਆਹ ਦੋ ਹਜ਼ਾਰ ਤੇਈ ਦਾ ਲਿਖਿਆ ਇੱਥੇ ਸਭ ਕੁਝ। ਦੋ ਹਜ਼ਾਰ ਤੇਈ ਚ ਮੈਂ ਡਰਾਈਵਿੰਗ ਕਰਾ ਗਿਆ ਇੱਥੇ, ਕੋਈ ਸੁਣਵਾਈ ਨਹੀਂ ਜੀ ਇੱਥੇ ਜੀ।
ਦੇਖ ਸਕਦੇ ਹੋ ਕਿ ਏਸੀ ਪੱਖੇ ਲਾਏ ਹੋਏ ਨੇ, ਬੈਠੇ ਹੋਏ ਨੇ ਆਰਾਮ ਦੇ ਨਾਲ ਕੁਰਸੀਆਂ ਡਾਹ ਕੇ। ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ। ਬਾਹਰ ਧੁੱਪੇ ਲੋਕੀ ਸੜ ਰਹੇ ਨੇ, ਛਿਆਲੀ ਡਿਗਰੀ ਦਾ ਟੈਂਪਰੇਚਰ ਹੈ। ਲੋਕਾਂ ਨੂੰ ਪਾਣੀ ਦੀ ਸੁਵਿਧਾ ਵੀ ਤੱਕ ਨਹੀਂ ਦਿੱਤੀ ਹੋਈ, ਵਾਸ਼ਰੂਮ ਦੀ ਤਾਂ ਬੜੀ ਦੂਰ ਦੀ ਗੱਲ ਹੈ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅ, ਉਪਰਾਲੇ ਵੱਡੇ ਵੱਡੇ ਕੀਤੇ ਜਾਂਦੇ ਨੇ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਮਾਨ ਸਰਕਾਰ ਦੇ ਵੱਲੋਂ ਤੇ ਅਤੇ ਉਹਨਾਂ ਦੇ ਵੱਲੋਂ ਕਿ ਅ, ਅ, ਲੋ- ਆਮ ਆਦਮੀ ਆਮ ਜਨਤਾ ਨੂੰ ਅਸੀਂ ਸੁਵਿਧਾ ਦੇਵਾਂਗੇ, ਆਰਟੀਓ ਦਫ਼ਤਰ ਨੂੰ ਸੁਧਾਰਾਂਗੇ। ਕਿੱਥੇ ਹੈਗਾ, ਕਿੱਥੇ ਖੜਾ ਆਰਟੀਓ ਦਫ਼ਤਰ, ਕਿੱਥੇ ਖੜਾ ਹੈ ਟੈਸਟਿੰਗ ਡਰਾਈਵਰ ਸੈਂਟਰ?
ਕਿਹੜਾ ਕੋਲੇ ਰੋਡ ਆ ਨਾ, ਰੋਜ਼ ਗਾਰਡਨ ਦੀ ਬੈਕ ਸਾਈਡ।
ਕਿੱਥੇ ਤੁਸੀਂ ਦੇਖਦੇ ਹੋ ਇਹ ਇਹਦੀ ਸੁਵਿਧਾਵਾਂ ਕਿਸ ਤਰ੍ਹਾਂ ਦੇਖਦੇ ਹੋ? ਲੇਟ
ਕੋਈ ਸੁਵਿਧਾ ਨਹੀਂ ਵੀਰੇ, ਦੱਸ ਤਾਂ ਰਹੇ ਆ, ਸਵੇਰ ਦੇ ਖੜੇ ਆ।
ਹੂੰ।
ਠੀਕ ਹੈ, ਛਿਆਲੀ ਡਿਗਰੀ ਟੈਂਪਰੇਚਰ ਆ। ਬਾਈਕ ਦਾ ਟੈਸਟ ਲੈ ਕੇ ਜੇ ਹੁਣ ਕਾਰ ਦਾ ਲੈਣਾ ਤੇ ਉਹਦੇ ਵਾਸਤੇ ਕਹਿ ਰਹੇ ਤੁਸੀਂ ਦੁਬਾਰਾ ਡੇਟ ਲਓ, ਆਰਟੀ ਕੋ ਜਾਓ, ਉਹ ਤੁਹਾਨੂੰ ਜਿਸ ਦਿਨ ਦੀ ਡੇਟ ਕਹਿ ਦੇਣ ਉਸ ਦਿਨ ਦੀ ਓਕੇ ਹੋ ਜਾਊਗੀ, ਫੇਰ ਸਾਡੇ ਕੋ ਆਓ। ਇਹ ਕੋਈ ਤੁੱਕ ਨਹੀਂ ਨਾ ਬਣਦੀ। ਸਵੇਰ ਦੇ ਬੈਠੇ ਆ, ਕੰਮਕਾਰ ਛੱਡ ਕੇ, ਕਿਸੇ ਦੀ ਕਾਰ ਕਿਸੇ ਦੀ ਕਾਰ ਮੰਗ ਕੇ, ਕਿਸੇ ਦੀ ਬਾਈਕ ਮੰਗ ਕੇ, ਕਿਸੇ ਨੂੰ ਨਾਲ ਲਿਆ ਕੇ ਦਿਹਾੜੀਆਂ ਤਿੰਨ ਤਿੰਨ ਬੰਦੇ ਤੋੜ ਕੇ ਫਿਰ ਕੰਮ ਨਾ ਹੋਵੇ।
ਪਿਛਲੀ ਵਾਰੀ ਪਤਾ- ਪਿਛਲੇ ਮਹੀਨੇ ਬੱਤੀ ਸੈਕਟਰ ਦੀ ਡੇਟ ਲਈ, ਉਹ ਕਹਿੰਦੇ ਜੀ ਬੰਦ ਹੋ ਗਿਆ। ਇੱਥੇ ਆ ਕੇ ਉਹਨਾਂ ਨੇ ਇੱਧਰ ਰੈਫਰ ਕੀਤਾ, ਇਹ ਕਹਿੰਦੇ ਜੀ ਸਾਡੀ ਉੱਧਰਲੀ ਡੇਟ ਨਹੀਂ ਚੱਲਣੀ, ਇੱਧਰਲੀ ਡੇਟ ਦੁਬਾਰਾ ਲਓ ਜੀ। ਫਿਰ ਪੰਦਰਾਂ ਦਿਨਾਂ ਦੀ ਡੇਟ ਲੈ ਕੇ ਅੱਜ ਬਾਈਕ ਦਾ ਟੈਸਟ ਲੈ ਕੇ ਹੁਣ ਫਿਰ ਡੇਟ ਲਓ ਜੀ। ਪੰਦਰਾਂ ਦਿਨ ਫਿਰ ਇਹਨਾਂ ਦੇ ਪਿੱਛੇ ਪਿੱਛੇ ਘੁੰਮ ਜਾਓ, ਬੰਦਾ ਇਹਨਾਂ ਦੇ ਕੰਮ ਵਾਸਤੇ ਰਹਿ ਗਿਆ ਕਿ ਕੌਣ ਸਾਡੇ ਦਿਹਾੜੀਆਂ ਕੌਣ ਦਊਗਾ?
ਹੂੰ ਅੰਦਰ ਕਿਸ ਤਰ੍ਹਾਂ ਦੇ ਦਿਓ, ਏਸੀ ਲੱਗੇ, ਪੱਖੇ ਲੱਗੇ, ਕੁਰਸੀਆਂ ਤੇ ਆਰਾਮ ਨਾਲ ਬੈਠੇ ਹੋਏ ਨੇ।
ਸਰ, ਏਸੀ ਦੇ ਵਿੱਚ ਸਭ ਕੁਝ ਲੱਗਾ ਹੋਇਆ, ਬਟ ਜਨਤਾ ਲਈ ਕੀ ਸੁਵਿਧਾ ਹੈ? ਜਨਤਾ ਲਈ ਤਾਂ ਪੱਖਾ ਵੀ ਨਹੀਂ ਹੈਗਾ। ਤੁਸੀਂ ਬਾਹਰ ਚੈੱਕ ਕਰੋ ਨਾ, ਇੱਧਰ ਕੈਮਰਾ ਦਿਖਾਓ, ਇੱਕ ਵੀ ਪੱਖਾ ਚੱਲ ਰਿਹਾ? ਜਨਤਾ ਲਈ ਵੇਟਿੰਗ ਹਾਲ ਬਣਿਆ, ਕੋਈ ਇੱਕ ਪੱਖਾ ਵੀ ਚੱਲ ਰਿਹਾ? ਇੱਥੇ ਬੈਠੋ।
ਇਹ ਕੀ ਹੈ ਜੀ? ਇਹ
ਇਹ ਵੇਟਿੰਗ ਹਾਲ ਹੈ ਜੀ, ਜਨਤਾ ਦੇ ਧੱਕੇ ਖਾਣ ਲਈ ਬਣਾਇਆ ਗਿਆ। ਜਨਤਾ ਇੱਥੇ ਬੇਵਕੂਫ ਹੈਗੀ ਨਾ।
ਤੁਸੀਂ ਇਹਨਾਂ ਨਾਲ ਟੈਕਸ ਦੇ ਰਹੇ ਹੋ।
ਅਫਸਰਾਂ ਨੂੰ ਏਸੀਆਂ ਦੇ ਬਿੱਲ ਦੇਣ ਲਈ ਪੈਸੇ ਅਸੀਂ ਦੇ ਰਹੇ ਹਾਂ, ਟੈਕਸ ਅਸੀਂ ਦੇ ਰਹੇ ਹਾਂ। ਆ ਜਨਤਾ ਲਈ ਪੱਖੇ ਦੇਖੋ, ਟੁੱਟੇ ਪੱਖੇ ਲੱਗੇ, ਇੱਕ ਵੀ ਚੱਲ ਨਹੀਂ ਰਿਹਾ। ਇਹ ਕੈਮਰੇ 'ਚ ਤੁਸੀਂ ਦਿਖਾਓ ਆਪਣੇ ਕੈਮਰਿਆਂ 'ਚ। ਸਵੇਰ ਦੇ ਅਸੀਂ ਖੱਜਲ ਖੁਆਰ ਹੋ ਰਹੇ ਹਾਂ। ਚਾਰ ਦਿਨ ਤੋਂ ਸੁਣਨ ਨੂੰ ਆ ਰਿਹਾ ਕਿ ਕੈਮਰੇ ਖਰਾਬ ਹੈ, ਕਿ ਚਾਰ ਦਿਨ ਤੋਂ ਅਫਸਰ ਸੋ ਰਹੇ ਹੈ। ਚਾਰ ਦਿਨ ਤੋਂ ਉਹਨਾਂ ਨੂੰ ਨਹੀਂ ਪਤਾ ਕੈਮਰੇ ਠੀਕ ਕਰਾਉਣ। ਜਨਤਾ ਪਰੇਸ਼ਾਨ ਹੋ ਰਹੀ ਹੈ। ਅਪਾਇੰਟਮੈਂਟਸ ਕਿਉਂ ਦੇ ਰਹੇ? ਅਗਰ ਇਹਨਾਂ ਦੇ ਕੈਮਰੇ ਨਹੀਂ ਠੀਕ ਕਰਾ ਸਕਦੇ ਤਾਂ ਲਾਹ ਕੇ ਸੁੱਟ ਦੇਣ ਇਹਨੂੰ। ਅਗਰ ਇਹ ਆਪਣਾ ਠੀਕ ਹੀ ਨਹੀਂ ਕਰਾ ਸਕਦੇ ਆਪਣਾ ਸਿਸਟਮ, ਤਾਂ ਕਿਉਂ ਇਹ ਤਾਮਝਾਮ ਬਣਾਇਆ ਜਾ ਰਿਹਾ? ਅਗਰ ਅਸੀਂ ਲੋਕ ਅੱਜ ਵੀਹ ਵੀਹ ਸਾਲ ਤੋਂ ਸਾਡੇ ਲਾਇਸੈਂਸ ਬਣੇ, ਅੱਜ ਐਕਸਪਾਇਰ ਹੋ ਗਏ। ਹੁਣ ਇਹ ਸਾਨੂੰ ਕਹਿੰਦੇ ਦੁਬਾਰਾ ਟਰਾਈਆਂ ਦਿਓ, ਦੁਬਾਰਾ ਲਾਇਸੈਂਸ ਲਈ ਰੀਨਿਊ ਕਰਾਉਣ ਲਈ ਟਰਾਈਆਂ ਦਿਓ। ਮਤਲਬ ਵੀਹ ਸਾਲ 'ਚ ਅਸੀਂ ਕਾਰ ਚਲਾਣੀ ਭੁੱਲ ਗਏ ਵੀ ਅਸੀਂ ਇੱਥੇ ਧੱਕੇ ਖਾਈਏ, ਟਾਈਮ ਵੇਸਟ ਕਰੀਏ ਆਪਣਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਟਾਈਮ ਦੇਖੋ, ਕੋਈ ਪਤਾ ਹੀ ਨਹੀਂ। ਫਿਰ ਅਪਾਇੰਟਮੈਂਟ ਲਓ, ਕੀ ਗਾਰੰਟੀ ਕੱਲ ਵੀ ਇਹਨਾਂ ਦਾ ਚੱਲੂਗਾ ਜਾਂ ਪਰਸੋਂ ਵੀ ਚੱਲੂਗਾ? ਅਗਰ ਚਾਰ ਦਿਨ ਤੋਂ ਸੁਣਨ ਚ ਆ ਰਿਹਾ ਇਹਨਾਂ ਦੇ ਕੈਮਰਾ ਖਰਾਬ ਹੈ, ਕਿਆ ਪੂਰੇ ਲੁਧਿਆਣੇ 'ਚ ਕੈਮਰਾ ਠੀਕ ਕਰਨ ਵਾਲਾ ਨਹੀਂ ਇਹਨਾਂ ਨੂੰ ਮਿਲ ਰਿਹਾ? ਕੈਮਰਾ ਨਹੀਂ ਠੀਕ ਕਰਾਇਆ ਜਾ ਸਕਦਾ ਗਵਰਨਮੈਂਟ ਵੱਲੋਂ? ਟੂ ਵੀਲਰ ਲਈ ਟਰਾਈ ਦੇ ਕੇ ਚੱਲ ਜਾਓ ਜੀ, ਫੋਰ ਵੀਲਰ ਲਈ ਦੁਬਾਰਾ ਆਈਓ। ਕਮਾਲ ਦੀ ਗੱਲ। ਮੰਗ ਕਰਦੇ ਆ ਜੀ ਸਰ, ਇੱਥੇ ਦੇ ਜਿਹੜੇ ਵੀ ਸੰਬੰਧਿਤ ਅਧਿਕਾਰੀ ਹੈ, ਡੀਸੀ ਸਾਹਿਬ ਹੈ, ਮਾਨ ਸਾਹਿਬ ਹੈ, ਉਹਨਾਂ ਨੂੰ ਦੇਖਣਾ ਚਾਹੀਦਾ ਵੀ ਜਨਤਾ ਕਿਆ ਤੁਹਾਡੀ ਨੌਕਰ ਥੋੜੀ ਲੱਗੀ ਹੋਈ ਹੈ ਕਿ ਤੁਹਾਡੇ ਲਈ ਇੱਥੇ।
ਤੁਸੀਂ ਇਹਨਾਂ ਨਾਲ ਟੈਕਸ ਭਰਦੇ ਹੋ, ਟੈਕਸ ਕਿੱਥੇ ਜਾ ਰਿਹਾ ਤੁਹਾਡਾ?
ਟੈਕਸ ਤਾਂ ਜੀ ਖੂਹ 'ਚ ਜਾ ਰਿਹਾ, ਪੰਜਾਬੀ 'ਚ ਗੱਲ ਉਹ ਤਾਂ ਟੈਕਸ ਤਾਂ ਖੂਹ 'ਚ ਜਾ ਰਿਹਾ। ਆ ਦੇਖੋ, ਟੈਕਸ ਤੁਹਾਡੇ ਸਾਹਮਣੇ ਦਿਖ ਰਿਹਾ। ਪੱਖੇ ਲੱਗੇ, ਇੱਕ ਪੱਖਾ ਵੀ ਯੂਜ਼ 'ਚ ਨਹੀਂ ਹੈ, ਬੰਦ ਟੁੱਟੇ ਪਏ। ਅੰਦਰ ਅਫਸਰ ਏਸੀ ਲਾ ਕੇ ਬੈਠੇ ਆ, ਡੀਸੀ ਸਾਹਿਬ ਆਪਣਾ ਏਸੀ ਲਾ ਕੇ ਆਪਣੇ ਦਫ਼ਤਰ ਬੈਠੇ ਹੋਣੇ, ਮਾਨ ਸਾਹਿਬ ਆਪਣਾ ਏਸੀ ਲਾ ਕੇ ਬੈਠੇ ਹੋਣੇ। ਜਨਤਾ ਪਰੇਸ਼ਾਨ ਹੋ ਰਹੀ ਸੜਕ ਤੇ।
ਤੁਹਾਡੇ ਲਈ ਕੀ ਲਾਇਆ ਇੱਥੇ? ਤੁਹਾਡੇ ਲਈ ਕੀ ਸੁਵਿਧਾ ਹੈ?
ਆ ਸਾਡੇ ਲਈ ਟੁੱਟੇ ਪੱਖੇ ਲੱਗੇ ਆ, ਦੇਖੋ, ਦਿਖਾਓ ਕੈਮਰੇ ਤੁਸੀਂ।
ਟੁੱਟੇ ਪੱਖੇ ਉਹ ਵੀ ਚੱਲਦੇ?
ਉਹ ਵੀ ਚੱਲ ਹੀ ਨਹੀਂ ਰਹੇ, ਜਿਹੜੇ ਚੱਲਦੇ ਨਹੀਂ।
ਅੱਛਾ, ਤੁਹਾਡੇ ਲਈ ਉਹ ਵੀ ਸੁਵਿਧਾ ਨਹੀਂ ਵਾਸ਼ਰੂਮ-
ਉਹ ਵੀ ਨਹੀਂ ਹੈਗੀ। ਜਨਤਾ ਧੁੱਪੇ ਪਰੇਸ਼ਾਨ ਹੋ ਰਹੀ ਸਵੇਰ ਤੋਂ ਸ਼ਾਮ ਤੱਕ। ਕੋਈ ਕੋਈ ਸਿਸਟਮ ਵੀ ਤਾਂ ਹੋਵੇ, ਜਾਂ ਤਾਂ ਸਾਨੂੰ ਇਹ ਲੋਕ ਲਿਖ ਕੇ ਦੇ ਦੇਣ ਕਿ ਆ ਲਓ ਜੀ, ਸਾਡੀ ਗਲਤੀ ਹੈ, ਤੁਹਾਨੂੰ ਅਸੀਂ ਫੋਨ ਕਰਕੇ ਫਿਰ ਜਿਸ ਦਿਨ ਸਾਡਾ ਸੈਂਟਰ ਚੱਲੂਗਾ ਅਸੀਂ ਬੁਲਾ ਕੇ ਤੁਹਾਡਾ ਟੈਸਟ ਲੈ ਲਾਂਗੇ, ਠੀਕ ਹੈ, ਸਾਨੂੰ ਫਿਰ ਵੀ ਉਮੀਦ ਹੋਵੇ ਕਿ ਸਾਡਾ ਟਾਈਮ ਨਹੀਂ ਵੇਸਟ ਹੋਊਗਾ।
ਫੋਨ ਵਗੈਰਾ ਵੀ
ਐਦਾਂ ਦਾ ਅਸੀਂ ਰੋਜ਼ ਟਾਈਮ ਹੀ ਵੇਸਟ ਕਰੀ ਜਾਵਾਂਗੇ। ਅੱਜ ਚਾਰ ਦਿਨ ਤੋਂ ਇਹਨਾਂ ਦਾ ਟਰੈਕ ਨਹੀਂ ਚੱਲ ਰਿਹਾ, ਕੱਲ ਦੀ ਕੀ ਗਾਰੰਟੀ ਹੈ ਕੱਲ ਨੂੰ ਵੀ ਇਹਨਾਂ ਨੂੰ ਕੈਮਰੇ ਵਾਲਾ ਨਹੀਂ ਮਿਲੂਗਾ, ਪਰਸੋਂ ਵੀ ਨਹੀਂ ਮਿਲੂਗਾ? ਅਸੀਂ ਤਾਂ ਫਿਰ ਅਪਾਇੰਟਮੈਂਟਾਂ ਲੈ ਕੇ ਵਾ ਗੇੜੇ ਕੱਟਣ ਨੂੰ ਰਹਿ ਗਏ ਇੱਥੇ, ਟਾਈਮ ਰੋਜ਼ ਤੋੜੀ ਜਾਈਏ।
ਕਹਿੰਦੇ ਕਿ ਚੱਪਲਾਂ ਨਹੀਂ ਘਿਸਣ ਦਵਾਂਗੇ।
ਚੱਪਲਾਂ ਇਹਨਾਂ ਨੇ ਤਾਂ ਸਰ ਸਾਨੂੰ ਘਿਸਾ ਦੇਣਾ, ਚੱਪਲਾਂ ਕਿਉਂ ਨਹੀਂ ਘਿਸਾਨ ਦੇਣੀਆਂ?
ਹਰ ਬੰਦਾ ਇੱਥੇ ਘੱਟੋ ਘੱਟ ਦੋ ਹਜ਼ਾਰ ਬੰਦਾ ਖੜਾ ਸੀ, ਸਵੇਰ ਤੋਂ ਸ਼ਾਮ ਤੱਕ ਪਰੇਸ਼ਾਨ ਹੋ ਕੇ ਗਏ। ਅ- ਅੱਧੀ ਦੁਨੀਆ ਤੇ ਚਲੀ ਗਈ। ਅਸੀਂ ਹਜੇ ਵੀ ਉਮੀਦ 'ਚ ਬੈਠੇ ਕਿ ਸ਼ਾਇਦ ਚਲੋ ਹੁਣ ਦਿਹਾੜੀ ਤਾਂ ਸਾਡੀ ਟੁੱਟੀ ਗਈ, ਕਿ ਸ਼ਾਇਦ ਚੱਲ ਪਵੇ ਇਹਨਾਂ ਦਾ ਟਰੈਕ ਚੱਲ ਪਵੇ, ਟੈਸਟ ਹੋ ਜਾਵੇ, ਸਾਡੀ ਜਾਨ ਛੁੱਟ ਜਾਵੇ। ਕਿਉਂਕਿ ਅਸੀਂ ਅਗਰ ਬਾਏ ਰੋਡ ਕਾਰ ਲੈ ਕੇ ਵਿਦਆਊਟ ਲਾਇਸੈਂਸ ਜਾਂਦੇ ਆ, ਤਾਂ ਵੀ ਗਵਰਨਮੈਂਟ ਕਹੂਗੀ ਜੀ ਤੁਸੀਂ ਕਾਨੂੰਨ ਤੋੜ ਰਹੇ ਹੋ। ਤੇ ਆਹ ਕਾਨੂੰਨ ਕਾਹਦਾ ਹੈ? ਗਵਰਨਮੈਂਟ ਵਾਸਤੇ ਕੋਈ ਕਾਨੂੰਨ ਨਹੀਂ, ਜਨਤਾ ਦੇ ਲਈ ਕੋਈ ਜ਼ਿੰਮੇਵਾਰੀ ਨਹੀਂ।
ਤੇ ਜਿਹੜੇ ਚਲਾਨ ਹੁੰਦੇ ਉਹ?
ਉਹੀ ਗੱਲ ਕਹਿ ਰਹੇ ਨਾ ਜੀ, ਜੇ ਅਸੀਂ ਹੁਣ ਆਪਣੀ ਕਾਰ ਲੈ ਕੇ ਵਿਦਆਊਟ ਲਾਇਸੈਂਸ, ਆਪਾਂ ਲਰਨਿੰਗ ਲਾਇਸੈਂਸ ਤੇ ਆ, ਅਸੀਂ ਲਰਨਿੰਗ ਲਾਇਸੈਂਸ ਤੇ ਕਾਰ ਚਲਾਉਂਦੇ ਆ, ਤਾਂ ਅਗਰ ਕੋਈ ਪੁਲਿਸ ਵਾਲਾ ਸਾਨੂੰ ਰੋਕਦਾ, ਉਹ ਤਾਂ ਸਾਡਾ ਚਲਾਨ ਕੱਟੇਗਾ ਨਾ ਕਿ ਤੁਸੀਂ ਨਹੀਂ ਚਲਾ ਸਕਦੇ। ਬਟ ਹੁਣ ਲਾਇਸੈਂਸ ਤੇ ਬਣ ਹੀ ਨਹੀਂ ਰਿਹਾ। ਮੈਂ ਫਰਵਰੀ ਤੋਂ ਟਰਾਈ ਕਰ ਰਿਹਾ ਜੀ, ਅੱਜ ਮਈ ਹੋ ਗਈ। ਪਹਿਲੇ ਵੀ ਮੇਰਾ ਇੱਕ ਲਰਨਿੰਗ ਲਾਇਸੈਂਸ ਬਣਿਆ ਸੀ, ਅਪਾਇੰਟਮੈਂਟ ਦੇ ਚੱਕਰ 'ਚ ਐਕਸਪਾਇਰ ਹੋ ਗਿਆ, ਫਿਰ ਮੈਂ ਦੁਬਾਰਾ ਲਰਨਿੰਗ ਲਾਇਸੈਂਸ ਬਣਵਾਇਆ, ਹੁਣ ਦੂਸਰੇ ਵੀ ਦਾ ਵੀ ਇਹੀ ਹਾਲ।
ਬਾਰ-ਬਾਰ ਖੱਜਲ ਖੁਆਰ ਹੋਣਾ ਪੈ ਰਿਹਾ।
ਖੱਜਲ ਖੁਆਰੀ ਆ ਬਸ, ਕੁਛ ਨਹੀਂ।
ਬਿਲਕੁਲ ਬਿਲਕੁਲ, ਇਹ ਦਿਖਾ ਆਹ ਦੇਖ ਸਕਦੇ ਹੋ, ਇਹ ਸੁਵਿਧਾ ਵਾ ਡਰਾਈਵਿੰਗ ਜਿਹੜੇ ਸੈਂਟਰ ਨੇ, ਇਹ ਸੁਵਿਧਾ ਵਾ। ਇਹ ਵੇਟਿੰਗ ਹਾਲ ਲਿਖਿਆ ਹੋਇਆ ਵਾ ਇੱਥੇ, ਦੇਖ ਸਕਦੇ ਹੋ, ਇਹ ਵੇਟਿੰਗ ਹਾਲ ਹੈ। ਇਹ ਵੇਟਿੰਗ ਹਾਲ ਲਿਖਿਆ ਹੋਇਆ, ਸਾਫ਼ ਵੱਡਾ ਵੱਡਾ ਕਰਕੇ ਲਿਖਿਆ ਵੇਟਿੰਗ ਹਾਲ। ਦੇਖ ਸਕਦੇ ਹੋ ਪੱਖੇ ਵੀ ਜਿਹੜੇ ਕੀ ਆ, ਪੱਖਿਆਂ ਦੀ ਵੀ ਜਾਨ ਨਿਕਲੀ ਪਈ ਆ ਗਰਮੀ ਦੇ ਵਿੱਚ। ਦੇਖ ਸਕਦੇ ਹੋ ਕਿ ਵਾਟਰ ਕੂਲਰ ਦੇ ਵਾਟਰ ਕੂਲਰ ਇੱਥੇ ਲਾਇਆ ਪਾਣੀ ਪੀਣ ਦੀ ਸੁਵਿਧਾ ਲਈ, ਉਹ ਵੀ ਦੇਖੋ ਕਿ ਕਿਸ ਤਰ੍ਹਾਂ ਗੰਦਗੀ ਦੇ ਨਾਲ ਭਰਿਆ ਹੋਇਆ ਵਾ। ਲ- ਅ, ਛਾਪਾਮਾਰੀ ਦਾ ਕੀਤੀ ਜਾਂਦੀ ਹੈ, ਢਾਬਿਆਂ ਤੇ ਤਾਂ ਛਾਪਾਮਾਰੀ ਕੀਤੀ ਜਾਂਦੀ, ਪਰ ਇੱਥੇ ਕੋਈ ਸੁਵਿਧਾ ਨਹੀਂ, ਕੋਈ ਇੱਥੇ ਅ, ਸਫਾਈ ਦੀ ਸੁਵਿਧਾ ਨਹੀਂ। ਹਾਲਾਂਕਿ ਮਾਨ ਸਰਕਾਰ ਦੇ ਵੱਲੋਂ ਹਲ ਵਾ- ਅ, ਹ- ਵਾਅਦੇ ਕੀਤੇ ਜਾਂਦੇ ਨੇ, ਅਲੱਗ-ਅਲੱਗ ਹਲਕਿਆਂ ਦੇ ਵਿੱਚ ਸਫਾਈ ਅ, ਸਫਾਈ ਅ, ਸਫਾਈ ਅਭਿਆਨ ਚਲਾਇਆ ਗਿਆ ਹੈ, ਪਰ ਇੱਥੇ ਕੌਣ ਸਫਾਈ ਕਰੇਗਾ? ਜਿਹੜੀ ਜਨਤਾ ਦਾ ਟੈਕਸ ਹੈ, ਜਨਤਾ ਦਾ ਟੈਕਸ ਖਜ਼ਾਨ ਅ, ਲੁੱਟਿਆ ਜਾ ਰਿਹਾ ਜਨਤਾ ਦਾ ਟੈਕਸ, ਤੇ ਲੋਕੀ ਲੋਕ ਜਿਹੜੇ ਕੀ ਹੈ ਇੱਥੇ ਖੱਜਲ ਖੁਆਰ ਹੁੰਦੇ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਟੂ ਵੀਲਰ ਦਾ ਅੱਜ ਟੂ ਵੀਲਰ ਅਤੇ ਫੋਰ ਵੀਲਰ ਦਾ ਕਿਹਾ ਗਿਆ ਸੀਗਾ, ਟੂ ਵੀਲਰ ਦਾ ਹੋ ਰਿਹਾ ਵਾ, ਪਰ ਫੋਰ ਵੀਲਰ ਜਿਹੜੇ ਕੀ ਹੈ ਖੱਜਲ ਖੁਆਰ ਹੁੰਦੇ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਇੱਕ ਜਿਹੜਾ ਨੌਜਵਾਨ ਖੜਾ ਹੋਇਆ ਵਾ, ਉਹ ਵੀ ਫੋਨ ਤੇ ਆਰਾਮ ਦੇ ਨਾਲ ਮਸਤੀ ਦੇ ਨਾਲ ਗੱਲਬਾਤ ਕਰਦਾ ਹੋਇਆ ਨਜ਼ਰ ਆ ਰਿਹਾ ਵਾ। ਜੇਕਰ ਕਿਸੇ ਦੀ ਕੋਈ ਮਿਸਟੇਕ ਹੋ ਗਈ ਤੇ ਉਸ ਨੂੰ ਮਿੰਟ ਤੋਂ ਪਹਿਲਾਂ ਆਊਟ ਕਰ ਦੇਣਾ, ਉਹਨੂੰ ਦੱਸਿਆ ਜਾਏਗਾ ਕਿ ਫੇਲ ਹੋ ਜਾਏਗਾ, ਟੈਸਟ ਦੇ ਰਹੇ ਹੋ। ਤੇ ਜੇ ਕੱਲ ਨੂੰ ਮਾੜੀ ਜਿਹੀ ਵੀ ਤੁਸੀਂ ਸਹੀ ਚਲਾ ਰਹੇ ਹੋ ਤੇ ਇਹ ਕੀ ਕਹੋਗੇ, ਤੁਹਾਨੂੰ ਸਹੀ ਹੈ ਗਲਤ ਹੈ?
ਗਲਤੀ ਇਹਨਾਂ ਨੇ ਇਹਨਾਂ ਇਹਨਾਂ ਦੀ ਕੰਮ ਹੀ ਗਲਤ ਆ ਜੀ ਸਾਰੇ।
ਗਲਤੀ ਕਹਿਣਾ। ਅੱਛਾ।
ਆ ਦੋ ਹਜ਼ਾਰ ਤੇਈ ਦਾ ਮੇਰਾ ਤੁਹਾਨੂੰ ਦੱਸਿਆ ਮੈਂ, ਆ ਦੋ ਹਜ਼ਾਰ ਤੇਈ ਦਾ ਪਰ ਉਹ ਪਾਓ ਜੀ ਉਹਨੂੰ, ਪਰ ਮੇਰੇ ਕਦੀ ਕਹਿੰਦੇ ਉੱਥੇ ਜਾਓ ਜੀ, ਹੁਣ ਵੀ ਕਹਿੰਦੇ ਆ, ਜਾ ਕੇ ਆਓ ਡੀਸੀ ਦਫ਼ਤਰ, ਆਰਟੀਓ ਨੂੰ ਮਿਲੋ। ਹਾਂ, ਮੈਂ ਕਿਹਾ ਜਦ ਮੈਂ ਕੈਂਸਲ ਕਰਕੇ ਗਿਆ।
ਇੰਨੀ ਖੱਜਲ ਖੁਆਰ ਹੋ ਰਹੇ ਤੁਸੀਂ ਗਰਮੀ ਦੇ ਵਿੱਚ।
ਭਾਜੀ ਮੈਂ ਅੱਜ ਦਾ ਮੈਂ ਦਸ ਗੇੜੇ ਮਾਰ ਚੁੱਕਾ ਜੀ ਇੱਥੇ, ਕੋਈ ਸੁਣਵਾਈ ਨਹੀਂ ਹੈ ਇੱਥੇ।
ਉਹ ਆਪਣੀ ਦਿਹਾੜੀ ਤੋੜ ਕੇ ਆਉਂਦੇ ਨੇ। ਮੇਰੇ ਖਿਆਲ ਪਿੱਛੇ ਮੈਨੂੰ ਆਪ ਦੋ ਗੇੜੇ ਲੱਗੇ ਕਿ ਜਦੋਂ ਉੱਥੇ ਡੀਟੀਓ ਸਾਹਿਬ ਕੋਲ ਕੰਮ ਕਰਾਉਣਾ ਸੀਗਾ ਤੇ ਡੀਟੀਓ ਸਾਹਿਬ ਨੇ ਚਾਰਜ ਹੀ ਨਹੀਂ ਲਿੱਤਾ ਕੋਈ। ਪਿੱਛੇ ਇਹਨਾਂ ਦਾ ਮੇਰੇ ਖਿਆਲ ਸਕੈਂਡਲ ਹੋਇਆ ਸੀ, ਜੋ ਆਪਾਂ ਅਖਬਾਰਾਂ 'ਚ ਤੇ ਨਿਊਜ਼ਪੇਪਰਾਂ ਦੇਖਿਆ। ਮਤਲਬ ਵਾਹ ਪਿਆ ਤੇ ਤਾਂ ਪਤਾ ਲੱਗਾ ਕਿ ਸਰਕਾਰੀ ਕੰਮ ਕਿੱਦਾਂ ਹੁੰਦੇ ਨੇ। ਰੱਬ ਨਾ ਕਰੇ ਕਿ ਸਾਨੂੰ ਕਿਸੇ ਸਰਕਾਰੀ ਕੰਮ ਦੀ ਕੋਈ ਲੋੜ ਪਵੇ, ਨਹੀਂ ਤੇ ਇਹ ਤਾਂ ਬੱਸ ਕਰਾ ਦਿੰਦੇ ਜੀ।
ਸਰ ਕਾਰਨ ਸਰ ਕਾਰਨ ਇਹੀ ਹੈ ਕਿ ਪ੍ਰਾਈਵੇਟ ਪ੍ਰਾਈਵੇਟ ਕੰਪਨੀਆਂ ਨੂੰ ਜ਼ਿਆਦਾ ਕੰਮ ਦਿੱਤੇ ਨੇ, ਇਸੇ ਕਰਕੇ?
ਕੰਪ- ਇੱਥੇ ਮੈਨੂੰ ਤਾਂ ਲੱਗਦਾ ਜੋ ਪ੍ਰਾਈਵੇਟ ਕੰਪਨੀਆਂ ਰੂਲ ਹੈਗੇ, ਸਰਕਾਰੀ ਬੰਦਿਆਂ ਨੂੰ ਵੀ ਉੱਦਾਂ ਟਾਰਗੇਟ ਦੇਣੇ ਚਾਹੀਦੇ ਨੇ, ਹਾਂ ਵੀ ਤੁਹਾਡਾ ਟਾਰਗੇਟ ਹੈ ਕਿ ਤੁਸੀਂ ਪਬਲਿਕ ਨੂੰ ਐਦਾਂ ਸੈਟੀਸਫਾਈਡ ਕਰਨਾ ਹੈ, ਕੋਈ ਕੋਈ ਬੰਦਾ ਇੱਥੇ ਕਿ ਸੁਵਿਧਾ ਇੱਕ ਹੋਣੀ ਚਾਹੀਦੀ। ਸੁਵਿਧਾ ਨਾ ਜੇ ਇੱਕ ਸੁਵਿਧਾ ਵਰਡ ਬਣਿਆ ਤਾਂ ਉਹ ਨਾਮ ਦੀ ਚੀਜ਼ ਵੀ ਹੋਣੀ ਚਾਹੀਦੀ ਹੈ।
ਸਰ, ਲੱਗਦਾ ਕਿਤੇ ਨਾ ਕਿਤੇ ਸਰਕਾਰ ਅ, ਸਰਕਾਰ ਜਿਹੜੀ ਕੀ ਹੈ ਪ੍ਰਾਈਵੇਟਾਂ ਨੂੰ ਸੌਂਪ ਰਹੀ, ਪ੍ਰਾਈਵੇਟ ਕੰਪਨੀ ਜਿਹੜੀ ਕੀ ਹੈ ਸਾਡੀ ਸੁਵਿਧਾ ਦੇਖਦੀ ਹੈ।
ਸੁਵਿਧਾ ਨਹੀਂ
ਪ੍ਰਾਈਵੇਟ ਕੰਪਨੀ ਜ਼ਿਆਦਾ ਵਧੀਆ ਹੈ, ਸਰਕਾਰੀ ਮਹਿਕਮਾ ਜ਼ਿਆਦਾ ਵਧੀਆ?
ਸਰ, ਸਰਕਾਰੀ ਤੁਹਾਡੇ ਸਾਹਮਣੇ ਹੀ ਤੁਸੀਂ ਦੇਖ ਹੀ ਰਹੇ ਹੋ ਕੀ ਸਰਕਾਰੀ ਸੁਵਿਧਾ ਹੈਗੀ ਇੱਥੇ।
ਹਾਂ ਹੂੰ
ਸਰਕਾਰੀ ਅ, ਹੈ ਨਹੀਂਗਾ ਕੋਈ ਮੇਰੇ ਹਿਸਾਬ ਨਾਲ ਸਿਸਟਮ। ਮੇਰੀ ਅ, ਪ੍ਰਸ਼ਾਸਨ ਨੂੰ ਬੇਨਤੀ ਹੈ, ਜੋ ਵੀ ਇਹਦੇ ਅਫਸਰ ਸਾਹਿਬਾਨ ਹੈਗੇ ਨੇ, ਉਹ ਇੱਕ ਵਾਰੀ ਇਹਦੇ ਵੱਲ ਜ਼ਰੂਰ ਧਿਆਨ ਦੇਣ।
ਹੂੰ ਹੂੰ
ਤੇ ਇੱਥੇ ਦੇਖੋ, ਮੈਂ ਤਾਂ ਤੁਹਾਨੂੰ ਉਹੀ ਪਹਿਲਾਂ ਵੀ ਇਹ ਗੱਲ ਕਹੀ ਕਿ ਇੱਥੇ ਕਈ ਬੰਦੇ ਦਿਹਾੜੀਆਂ ਛੱਡ ਕੇ ਆਏ ਹੋਏ ਆਪਣੀਆਂ ਕੰਮਾਂ ਇੱਥੇ ਜੋ ਅ, ਲਾਇਸੈਂਸ ਦੇ ਚੱਕਰ 'ਚ ਆਏ ਨੇ, ਤੇ ਬਹੁਤ ਖੱਜਲ ਖੁਆਰੀ ਭਾਜੀ, ਬਹੁਤ ਖੱਜਲ ਖੁਆਰੀ ਹੈ। ਧੰਨਵਾਦ ਜੀ।
ਬਿਲਕੁਲ, ਲੋਕਾਂ ਦੇ ਵੱਲੋਂ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਦੇਖ ਸਕਦੇ ਹੋ ਲੋਕ ਕਾਫੀ ਪਰੇਸ਼ਾਨ ਨੇ ਤੇ ਅ, ਹੁਣ ਲੋਕ ਆਪਣੇ ਘਰਾਂ ਨੂੰ ਵਾਪਸ ਜਾ ਰਹੇ ਨੇ। ਅ, ਦੇਖ ਸਕਦੇ ਹੋ ਇਹ Ludhiana ਦਾ ਡਰਾਈਵਿੰਗ ਸੈਂਟਰ ਹੈ, ਜਿੱਥੇ ਕਿ ਅ, ਲੋਕਾਂ ਦੇ ਵੱਲੋਂ ਅਪਾਇੰਟਮੈਂਟ ਲਿੱਤੀ ਜਾਂਦੀ ਹੈ। ਲੋਕਾਂ ਦਾ ਕਹਿਣਾ ਕਿ ਸਾਡੀ ਚੱਪਲਾਂ ਤੱਕ ਘਿਸ ਗਈਆਂ, ਚੱਪਲਾਂ ਕੀ ਅਸੀਂ ਆਪ ਘਿਸ ਗਏ ਹਾਂ ਇੱਥੇ ਆ ਆ ਕੇ, ਤੇ ਜੇਕਰ ਅ- ਸਾਡਾ ਲਾਇਸੈਂਸ ਨਹੀਂ ਬਣੇਗਾ ਤੇ ਅਸੀਂ ਬਾਹਰ ਆਪਣੇ ਕੰਮਕਾਜ ਦੇ ਵਿੱਚ ਕਿੱਥੇ ਜਾਵਾਂਗੇ? ਜ- ਕਈਆਂ ਦੇ ਐਕਸਪਾਇਰ ਹੋਏ ਪਏ ਨੇ, ਐਕਸਪਾਇਰ ਨੂੰ ਰੀਨਿਊ ਕਰਾਉਣ ਆਏ ਨੇ। ਉਹਨਾਂ ਦੇ ਵੱਲੋਂ, ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਰੀਨਿਊ ਦੇ ਵਿੱਚ ਵੀ ਦੁਬਾਰਾ ਸਾਨੂੰ ਟੈਸਟ ਜਿਹੜੇ ਕੀ ਹੈ ਦੇਣਾ ਪੈ ਰਿਹਾ ਵਾ। ਜੇਕਰ ਅ, ਅਸੀਂ ਆਨੇ ਆ ਤੇ ਸਾਨੂੰ ਦਸ ਦਸ ਦਿਨ ਦੀ ਬਾਅਦ ਅਪਾਇੰਟਮੈਂਟਾਂ ਲ- ਦਿੱਤੀਆਂ ਜਾਂਦੀਆਂ ਨੇ। ਅ, ਕਿ ਅਸੀਂ ਆਪਣੀ ਦਿਹਾੜੀ, ਅਸੀਂ ਆਪਣਾ ਕੰਮ ਕਾਜ ਸਾਰਾ ਕੀ ਹੈ ਛੱਡ ਕੇ ਇੱਥੇ ਆਨੇ ਆ। ਤਪਦੀ ਗਰਮੀ ਹੈ, ਦੇਖ ਸਕਦੇ ਹੋ ਛਿਆਲੀ ਡਿਗਰੀ ਟੈਂਪਰੇਚਰ ਹੋਇਆ ਪਿਆ ਵਾ, ਉੱਥੇ ਲੋਕ ਆਪਣਾ ਕੰਮ ਕਰਾਉਣ ਆ ਰਹੇ ਨੇ। ਕੋਈ ਪਾਣੀ ਦੀ ਸੁਵਿਧਾ ਨਹੀਂ, ਕੋਈ ਵਾਸ਼ਰੂਮ ਦੀ ਸੁਵਿਧਾ ਨਹੀਂ, ਕੋਈ ਪੱਖੇ ਦੀ ਸੁਵਿਧਾ ਨਹੀਂ, ਕੋਈ ਕੂਲਰ ਦੀ ਸੁਵਿਧਾ ਨਹੀਂ। ਹਾਲਾਂਕਿ ਵੱਡੇ ਵੱਡੇ ਦਾਅਵੇ ਜ਼ਰੂਰ ਕੀਤੇ ਜਾਂਦੇ ਸੀਗੇ ਕਿ ਅ, ਅਸੀਂ ਅ, ਸੈਂਟਰਾਂ ਨੂੰ ਜਿਹੜੇ ਡਰਾਈਵਿੰਗ ਆਰਟੀਓ ਦੇ ਜਿਹੜਾ ਵਿਭਾਗ ਹੈ, ਉਹਨਾਂ ਦੇ ਵਿੱਚ ਜਿਹੜੇ ਲਾਇਸੈਂਸ ਬਣਦੇ ਨੇ, ਅਸੀਂ ਉਹਨਾਂ ਨੂੰ ਅ, ਅੱਛੀ ਸੁਵਿਧਾ ਦੇਵਾਂਗੇ, ਵਧੀਆ ਲੋਕਾਂ ਨੂੰ ਸੁਵਿਧਾ ਦੇਵਾਂਗੇ, ਆਮ ਵਿਅਕਤੀ ਨੂੰ ਖੱਜਲ ਖੁਆਰ ਨਹੀਂ ਹੋਣਾ ਪਏਗਾ ਤੇ ਅ, ਆਪ ਚੱਲ ਕੇ ਘਰੇ ਜਿਹੜੇ ਕਿ EMPLOYE ਤੁਹਾਡੇ ਘਰ ਦੇ ਬਾਹਰ ਆਏਗਾ ਤੇ ਤੁਹਾਡਾ ਕੰਮ ਆਸਾਨੀ ਦੇ ਨਾਲ ਹੋਵੇਗਾ। ਪਰ ਕਿਤੇ ਨਾ ਕਿਤੇ ਇਹ ਦਾਅਵੇ ਕਿਤੇ ਨਾ ਕਿਤੇ ਝੂਠੇ ਨਜ਼- ਅ, ਝੂਠੇ ਨਜ਼ਰ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਡੀਆਂ ਆਪਣੀਆਂ ਵਾਪਸ ਲੋਟੀਆਂ ਨੇ, ਦਸ ਦਸ ਦਿਨਾਂ ਬਾਅਦ ਅਪਾਇੰਟਮੈਂਟਾਂ ਫੇਰ ਨੇ, ਫੇਰ ਉਸ ਤੋਂ ਬਾਅਦ ਖੱਜਲ ਖੁਆਰ ਲੋਕਾਂ ਨੂੰ ਹੋਣਾ ਪੈਣਾ। ਦੇਖ ਸਕਦੇ ਹੋ ਕਿ ਗਰਮੀ ਦੇ ਨਾਲ ਲੱਥਪੱਥ ਹੋਏ ਪਏ ਨੇ, ਅ, ਪਸੀਨੇ ਦੇ ਨਾਲ। ਅ, ਬਾਈ ਜੀ, ਵਾਪਸ ਜਾ ਰਹੇ ਹੋ? ਤੇ ਵਾਪਸ ਇਹ ਵੀ ਵਾਪਸ ਜਾ ਰਹੇ ਨੇ। ਦੇਖ ਸਕਦੇ ਹੋ ਕਿ ਇਹ ਅੰਕਲ ਜੀ ਵੀ ਆਏ ਸੀ, ਇਹ ਵੀ ਵਾਪਸ ਜਾ ਰਹੇ। ਅੰਕਲ ਜੀ, ਵਾਪਸ ਜਾ ਰਹੇ ਹੋ?
ਹਾਂਜੀ ਹਾਂਜੀ, ਵਾਪਸ ਆ ਰਹੇ।
ਵਾਪਸ। ਦੇਖ ਸਕਦੇ ਹੋ ਲੋਕਾਂ ਦਾ ਜਵਾਬ ਇਹੀ ਹੈ ਕਿ ਵਾਪਸ ਜਾ ਰਹੇ ਹਾਂ। ਹਾਲਾਂਕਿ ਜਾਗਣਾ, ਪ੍ਰਸ਼ਾਸਨ ਕਿਤੇ ਨਾ ਕਿਤੇ ਸੁੱਤਾ ਹੋਇਆ ਨਜ਼ਰ ਆ ਰਿਹਾ, ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਨਜ਼ਰ ਆ ਰਿਹਾ। ਦੇਖ ਸਕਦੇ ਹੋ, ਅਸੀਂ ਅੰਦਰ ਮੈਡਮ ਦੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਕੈਮਰੇ ਖਰਾਬ ਹੋ ਗਏ ਨੇ, ਪਰ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਅਕਸਰ ਜਦੋਂ ਅਸੀਂ ਆਨੇ ਆ ਤੇ ਕੈਮਰੇ ਅਕਸਰ ਹੀ ਖਰਾਬ ਦਿਖਾਈ ਦੇ ਹੋਏ ਨਜ਼ਰ ਆਉਂਦੇ ਨੇ ਸਾਨੂੰ। ਇੱਥੇ ਸਾਨੂੰ ਗਰਮੀ ਦੇ ਵਿੱਚ ਖੜਨਾ ਪੈਂਦਾ ਵਾ, ਤਾਂ ਸਾਨੂੰ ਇਹਨਾਂ ਦੇ ਇਹ ਸਾਨੂੰ ਹ- ਅਕਸਰ ਹੀ ਸਾਨੂੰ ਖੱਜਲ ਖੁਆਰ ਕਰਦੇ ਨੇ। ਤੇ ਪਾਣੀ ਦੀ ਸੁਵਿਧਾ ਤੁਸੀਂ ਤੁਹਾਨੂੰ ਮੈਂ ਦਿਖਾਈ ਇੱਕ ਤਸਵੀਰ ਕਿ ਕਿਸ ਤਰ੍ਹਾਂ ਪਾਣੀ ਇੱਥੇ ਜਮ੍ਹਾਂ ਹੋਇਆ ਨਜ਼ਰ ਆ ਰਿਹਾ ਵਾ। ਇਹ ਲੋਕ ਪਾਣੀ ਪੀਣਗੇ, ਇਹ ਲੋਕ ਪਾਣੀ ਪੀਣਗੇ, ਇਹ ਬੜਾ ਵੱਡਾ ਸਵਾਲ ਜਿਹੜਾ ਕਿ ਪ੍ਰਸ਼ਾਸਨ ਤੇ ਉੱਠਦਾ ਵਾ। ਜਨਤਾ ਜਿਹੜੀ ਇੱਥੇ ਆਂਦੀ ਹੈ ਏਡੀ ਏਡੀ ਦੂਰੋਂ, ਕਿ ਇਹ ਪਾਣੀ ਪੀਣਗੇ, ਇਹ ਫਿਲਟਰ ਵਾਲਾ ਪਾਣੀ ਪੀਣਗੇ ਜਾਂ ਇਹ ਥ- ਇਹ ਖਰਾਬ ਪਾਣੀ ਪੀਣਗੇ? ਹਾਲਾਂਕਿ ਇਹ ਵੀ ਨਹੀਂ ਪਤਾ ਕਿ ਖਰਾਬ ਪਾਣੀ ਪਾਈ ਹੈ, ਖਰਾਬ ਹੈ ਕੀ ਹੈ?
ਵੀਰੇ, ਫਿਲਟਰ ਹੋਇਆ ਹੋਇਆ ਵੈਸੇ ਤਾਂ, ਫਿਲਟਰ ਹੁੰਦਾ ਵਾ।
ਤੇ ਤੇ ਇਹ ਸਫਾਈ ਨਹੀਂ ਹੁੰਦੀ ਇੱਥੇ ਸਾਰੀ?
ਸਫਾਈ ਵੀਰੇ ਲਾਏ ਹੋਏ ਨੇ ਬੰਦੇ।
ਤੇ ਕਿੱਥੇ ਗਏ?
ਸਫਾਈ ਕਰਨਗੇ ਹੁਣ ਦੇਖੋ।
ਕਦੋਂ?
ਅੱਜ ਹੋ ਜੂਗੀ ਵੀਰੇ।
ਅੱਛਾ, ਅੱਜ ਹੋ ਗਈ। ਅ, ਸਫਾਈ ਦਾ ਵੀ ਕੋਈ ਵੀ ਧਿਆਨ ਇੱਥੇ ਨਹੀਂ ਰੱਖਿਆ ਗਿਆ, ਨਹੀਂ ਰੱਖਿਆ ਜਾ ਰਿਹਾ। ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਗਲਾਸ ਕਿੱਥੇ ਹੈ, ਕੂੜਾ ਕਿੱਥੇ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਰੈਨੋਵੇਸ਼ਨ ਹੋ ਰਹੀ ਹੈ ਇੱਥੇ। ਰੈਨੋਵੇਸ਼ਨ ਦੇ ਚੱਲਦੇ ਚੱਲਦੇ ਲੋਕਾਂ ਨੇ ਵੀ ਆਉਣਾ ਹੈ, ਆਪਣੀ ਡਰਾਈਵਿੰਗ ਟੈਸਟ ਡਰਾਈਵਿੰਗ ਦੇਣੀ ਹੈ। ਤੇ ਹੁਣ ਦੇਖਣਾ ਇਹ ਹੋਏਗਾ ਕਿ ਪ੍ਰਸ਼ਾਸਨ ਕਿੰਨੀ ਕੁ ਜਲਦ ਜਾਗਦਾ ਵਾ, ਕਿੰਨੀ ਕਿੰਨੀ ਕੁ ਦੇਰ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈਣਾ ਵਾ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।